ਆਮੋ ਸਾਹਮਣੇ ਪ੍ਰੋਗਰਾਮ, ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਨਾਲ ਹਾਂ ਦਵਿੰਦਰ ਸ਼ਰਮਾ, ਕੌਮੀ ਤੇ ਕੌਮਾਂਤਰੀ ਪੱਧਰ ਤੇ ਜਿਹੜੇ ਖੇਤੀ ਮਾਮਲਿਆਂ ਦੇ ਮਾਹਰ ਹੈ। ਬਹੁਤ ਸਾਰੇ ਇਹਨਾਂ ਦੇ ਜਿਹੜੇ ਚਾਹਵਾਨ ਹੈ, ਜਿਹੜੇ ਇਹਨਾਂ ਦੀਆਂ ਗੱਲਾਂ ਤੇ ਇਹਨਾਂ ਦੇ ਜਿਹੜੇ ਆਰਟੀਕਲ ਹੁੰਦੇ ਆ, ਵੀਡੀਓਜ਼ ਹੁੰਦੀਆਂ ਸੁਣਦੇ ਆ, ਉਹ ਇਹਨਾਂ ਨੂੰ ਕਿਸਾਨਾਂ ਦੇ ਮਸੀਹਾ ਦੇ ਤੌਰ ਤੇ ਵੀ ਪਿਆਰ ਨਾਲ ਬੁਲਾਉਂਦੇ ਆ। ਸਾਡੇ ਲਈ ਸਮਾਂ ਕੱਢਿਆ ਦਵਿੰਦਰ ਸ਼ਰਮਾ ਜੀ, ਅਸੀਂ ਆਪਣੇ ਚੈਨਲ ਵੱਲੋਂ, ਆਪਣੀ ਟੀਮ ਵੱਲੋਂ ਤੇ ਜਿਹੜੇ ਦੁਨੀਆ ਭਰ 'ਚ ਬੈਠੇ ਦਰਸ਼ਕ ਤੁਹਾਨੂੰ ਦੇਖ ਰਹੇ, ਸੁਣ ਰਹੇ ਆ, ਸਾਰਿਆਂ ਵੱਲੋਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ, ਤੁਹਾਡਾ Welcome, ਮਿਹਰਬਾਨੀ।
ਜੀ ਆਇਆਂ ਨੂੰ। Thank you sir.
ਦਵਿੰਦਰ ਜੀ, ਬੜੀ ਮੁਸ਼ਕਲ ਨਾਲ ਤੁਸੀਂ ਕਦੇ ਸਾਡੇ ਚੈਨਲ ਤੇ ਸਮਾਂ ਕੱਢ ਕੇ ਆਉਂਦੇ ਹੋ। ਮੈਂ ਜਾਣਨਾ ਚਾਹਾਂਗਾ ਕਿ ਜੋ ਕਿਸਾਨੀ ਅੰਦੋਲਨ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਹਿੰਦੁਸਤਾਨ ਦੀ ਗੱਲ ਵੀ ਹਮੇਸ਼ਾ ਬਹੁਤ ਸਾਰੇ ਮੌਕਿਆਂ ਤੇ ਹੁੰਦੀ ਹੈ, ਕਿਤੇ ਲੱਗਦਾ ਕਿ ਕੌਮਾਂਤਰੀ ਪੱਧਰ ਤੇ ਵੀ ਕਿਸਾਨੀ ਦਾ ਸੰਕਟ ਆ?
ਜੀ,
ਆਪਾਂ ਫਰਾਂਸ ਦੀ ਗੱਲ ਕਰ ਲਈਏ, ਜਰਮਨ ਦੀ ਗੱਲ ਕਰ ਲਈਏ, ਚੈਕੋਸਲੋਵਾਕੀਆ ਦੀ ਗੱਲ ਕਰ ਲਈਏ, ਹੋਰ ਕਈ ਮੁਲਕਾਂ 'ਚ ਉੱਥੇ ਵੀ ਇਸ ਤਰ੍ਹਾਂ ਹੀ ਕਿਸਾਨੀ ਅੰਦੋਲਨ, ਕਿਤੇ ਸੜਕਾਂ ਜਾਮ ਕਰ ਰਹੇ ਆ, ਜਦੋਜਹਿਦ ਕਰ ਰਹੇ ਆ। ਕੀ ਲੱਗਦਾ ਹੈ ਕਿ ਕਿਸਾਨੀ ਦਾ, ਖੇਤੀ ਦਾ ਇੱਕ ਕੌਮਾਂਤਰੀ ਸੰਕਟ ਹੈ?
ਇਹ ਤੁਸੀਂ ਬਿਲਕੁਲ ਠੀਕ ਫਰਮਾਇਆ ਸਰ, ਕਿਉਂਕਿ ਅੱਜ ਕੱਲ੍ਹ ਚਰਚਾ ਇਹ ਹੋ ਰਹੀ ਹੈ ਕਿ ਜਿਹੜਾ ਹਿੰਦੁਸਤਾਨ ਦਾ ਅੰਦੋਲਨ ਸੀਗਾ, ਅਸੀਂ ਦੇਖਿਆ ਇਹਨੇ ਪੂਰਾ ਇੱਕ ਸਾਲ 2021 ਸਨ ਵਿੱਚ 20 ਸਨ 20 ਔਰ ਸਨ 21 ਦੇ ਦੌਰਾਨ ਜਿਹੜਾ ਇੱਕ ਸਾਲ ਤੋਂ, ਬਲਕਿ ਇੱਕ ਸਾਲ ਤੋਂ ਜ਼ਿਆਦਾ ਚੱਲਿਆ ਪ੍ਰਦਰਸ਼ਨ, ਔਰ ਟਰੈਕਟਰਾਂ ਦਾ ਜਿਹੜਾ ਮਾਰਚ ਸੀਗਾ ਦਿੱਲੀ 'ਚ ਲੈ ਕੇ ਆਉਣਾ ਟਰੈਕਟਰਸ ਨੂੰ, ਉਹ ਹੁਣ ਲੱਗਦਾ ਹੈ ਕਿ ਸਭ ਨੇ ਪਿਕਅਪ ਕਰ ਲਿਆ ਹੈਗਾ।
ਜੀ
ਸਭ ਨੇ ਪਿਕਅਪ ਕਰ ਲਿਆ, ਮਤਲਬ ਇਹ ਕਹਿੰਦਾ ਕਿ ਹੁਣ ਕੁਝ ਦਿਨ ਪਹਿਲੇ, ਕੁਝ ਹਫ਼ਤੇ ਪਹਿਲੇ ਫਰਾਂਸ ਵਿੱਚ ਇੱਕ ਕਈ ਦਿਨ ਪ੍ਰੋਟੈਸਟ ਚੱਲਿਆ ਹੈਗਾ ਔਰ ਉੱਥੇ ਵੀ ਕਿਸਾਨਾਂ ਨੇ ਟਰੈਕਟਰ ਲਿਆ ਕੇ ਮੰਤਰਾਲੇ ਦੇ ਸਾਹਮਣੇ ਖਾਦ ਬਿਖੇਰਦੀ ਹੈਗੀ ਹੈ, ਸੜਕ ਬਲੌਕ ਕੀਤੀ ਹੈ, ਇਸ ਤਰ੍ਹਾਂ ਹੋਇਆ। ਉਹ ਅੰਦੋਲਨ ਖਤਮ ਹੋਇਆ ਤਾਂ ਜਰਮਨੀ ਵਿੱਚ ਹੁਣ ਅੱਜਕੱਲ੍ਹ ਅੰਦੋਲਨ ਚੱਲ ਰਿਹਾ, ਹੰਗਰੀ ਵਿੱਚ ਵੀ ਅੰਦੋਲਨ ਹੋਇਆ, ਚੈਕੋਸਲੋਵਾਕੀਆ 'ਚ ਵੀ ਅੰਦੋਲਨ ਹੋ ਰਿਹਾ, ਸਵੀਡਨ 'ਚ ਵੀ ਉਹਦੀ ਗੱਲ ਹੋ ਰਹੀ ਹੈ। ਮਤਲਬ ਕਹਿੰਦਾ ਕਿ ਇਹ ਲੱਗਦਾ ਹੈ ਕਿ ਸਾਰੀ ਦੁਨੀਆ ਵਿੱਚ ਹੀ ਅੱਜ ਖੇਤੀ ਜਿਹੜੀ ਹੈਗੀ ਹੈ ਸੰਕਟ 'ਚ ਆ ਗਈ ਹੈ ਔਰ ਹਿੰਦੁਸਤਾਨ 'ਚ ਵੀ ਹੁਣ ਕਿਸਾਨ ਗੱਲ ਕਰ ਰਹੇ ਕਿ ਅਸੀਂ ਦੁਬਾਰਾ ਦਿੱਲੀ ਕੂਚ ਕਰੀਏ। ਤੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਹਿੰਦੁਸਤਾਨ ਦੇਖ ਲਓ ਜਾਂ ਤੁਸੀਂ ਯੂਰਪ ਦੇਖ ਲਓ, ਕੁਛ ਤਾਂ ਹੋ ਰਿਹਾ ਹੈਗਾ।
ਜੀ
ਔਰ ਉਹਨੂੰ ਸਮਝਣ ਵਾਸਤੇ ਮੈਨੂੰ ਲੱਗਦਾ ਹੈ ਕਿ ਛੋਟੀ ਜਿਹੀ ਗੱਲ ਸਮਝਾਣੀ ਹੈ ਕਿ ਵੀ ਕਿਸਾਨ ਦਾ ਮੁੱਦੇ ਅਲੱਗ-ਅਲੱਗ ਹੈਗੇ ਆ, ਲੋਕਲਾਈਜ਼ਡ ਹੈਗੇ ਆ, ਕਿਉਂਕਿ ਜਰਮਨੀ 'ਚ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੇ ਕੁਝ ਟੈਕਸ ਕੱਟ ਜਿਹੜੇ ਸੀਗੇ ਵਿਡਰਾਅ ਹੋ ਗਏ, ਫਿਰ ਉਹਨਾਂ ਦੀ ਜਿਹੜੀ ਸਬਸਿਡੀ ਸੀਗੀ ਡੀਜ਼ਲ ਦੀ ਜਿਹੜੀ ਟਰੈਕਟਰ ਤੇ ਮਿਲਦੀ ਸੀਗੀ, ਉਹ ਉਹਨਾਂ ਨੇ ਇੱਕਦਮ ਹੀ ਖਤਮ ਕਰਤੀ ਹੈਗੀ ਹੈ। ਤਾਂ ਉਹਨਾਂ ਨੇ ਪ੍ਰੋਟੈਸਟ ਕੀਤਾ, ਹਲੇ ਹੁਣ ਅੱਜ ਕੱਲ੍ਹ ਚੱਲ ਰਿਹਾ ਪ੍ਰੋਟੈਸਟ, ਔਰ ਉਹਨਾਂ ਨੇ 15 ਤਰੀਕ ਨੂੰ ਉਹਦਾ 10,000 ਕਿਸਾਨ ਆਉਣਗੇ ਬਰਲਿਨ ਵਿੱਚ, ਉਹਦਾ ਮੈਸਿਵ ਪ੍ਰੋਟੈਸਟ ਹੈ। ਲੇਕਿਨ ਬੜੀ ਅੱਛੀ ਗੱਲ ਇੱਕ ਹੋਰ ਵੀ ਹੈ, ਜਿਹੜਾ ਸਬਕ ਅਸੀਂ ਦੇਖੀਏ ਉਸ ਹਿਸਾਬ ਨਾਲ ਮੈਂ ਕਹਿ ਰਿਹਾ ਅੱਛੀ ਇਨ that sense ਕਿ ਜਿਹੜੀ ਗੱਲ ਫੈਲੀ ਹੈਗੀ ਹੈ ਕਿ ਜਾਂ ਲੈਸਨ ਜਿਹੜਾ ਹਿੰਦੁਸਤਾਨ ਤੋਂ ਲਿਆ, ਉਹਨਾਂ ਨੇ ਪ੍ਰੋਟੈਸਟ ਪਹਿਲੇ ਹੁੰਦਾ ਸੀਗਾ ਕਿ ਵੀ ਕੈਪੀਟਲ ਵਿੱਚ ਆ ਗਏ, ਬਰਲਿਨ 'ਚ ਆ ਗਏ, ਉੱਥੇ ਉਹਨਾਂ ਨੇ ਪ੍ਰੋਟੈਸਟ ਕੀਤਾ, ਚਲੋ ਇਹ ਤਾਂ ਜਾਂ ਪੈਰਿਸ ਵਿੱਚ ਆ ਗਏ, ਇਹ ਤਾਂ ਸਾਨੂੰ ਸਮਝ ਆਉਂਦਾ।
ਜੀ।
ਲੇਕਿਨ ਇਸ ਵਾਰੀ ਜਿਹੜਾ ਪ੍ਰੋਟੈਸਟ ਹੋਇਆ, ਉਹਨਾਂ ਨੇ ਸਾਰੀ ਸੜਕਾਂ ਜਿਹੜੀ ਹੈਗੀਆਂ ਉਹਦੇ ਨਾਲ ਇਹ ਨਹੀਂ ਕੀਤਾ ਕਿ ਟਰੈਕਟਰ ਇੱਕ ਸਾਈਡ ਤੇ ਖੜੇ ਹੈਗੇ ਆ, ਹੁਣ ਉਹਨਾਂ ਨੇ ਸੜਕਾਂ ਬਲੌਕ ਕਰਨੀ ਸ਼ੁਰੂ ਕਰਤੀਆਂ।
ਤੁਸੀਂ ਅਹਿਮ ਸਵਾਲ ਲੈ ਰਹੇ ਹੋ।
ਇੱਕ ਮਿੰਟ ਸਰ, ਇੱਕ ਮਿੰਟ, ਤਾਂ ਤੁਸੀਂ ਇਸ ਗੱਲ ਨੂੰ ਵੀ, ਕਿਉਂਕਿ ਮੈਨੂੰ ਲੱਗਦਾ ਕਿ ਜਿੱਥੇ ਆਪਾਂ ਸੋਚਦੇ ਨਾ ਕਿ ਪੰਜਾਬ ਦੇ ਕਿਸਾਨ ਤਾਂ ਜੀ ਰੇਲ ਰੋਕੋ, ਸੜਕ ਰੋਕੋ, ਇਹ ਕਰਦੇ ਹੈਗੇ, ਲੋਕੀ ਤੰਗ ਹੁੰਦੇ ਆ।
ਜੀ
ਤੁਸੀਂ ਦੇਖੋ, ਜਰਮਨੀ 'ਚ ਵੀ ਹੁਣ ਰੇਲ ਰੋਕੋ ਹੋਇਆ।
ਜੀ
ਹਾਂਜੀ, ਕਹਿਣ ਦਾ ਮਤਲਬ ਹੈ ਕਿ ਜਿਹੜਾ ਇਹ ਕਨਸੈਪਟ ਹੈਗਾ, ਇਹ ਇੱਥੋਂ ਗਿਆ ਹੈਗਾ ਔਰ ਇਹਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਸਾਰੀ ਦੁਨੀਆ ਵਿੱਚ ਇੱਕ ਮੈਸੇਜ ਫੈਲਿਆ। ਲੇਕਿਨ ਸਭ ਤੋਂ ਬੜੀ ਗੱਲ ਜਿਹੜੀ ਆਪਾਂ ਸ਼ੁਰੂਆਤ ਕੀਤੀ ਸੀ ਕਿ ਕ੍ਰਾਈਸਿਸ ਕਿਉਂ ਹੈ, ਕਿ ਇਹ ਸਭ ਦੁਨੀਆ ਵਿੱਚ ਅਲੱਗ-ਅਲੱਗ ਮੁਲਕਾਂ 'ਚ ਪ੍ਰੋਟੈਸਟ ਹੋ ਰਹੇ ਹੈਗੇ, ਉਹ of course is a different issue.
ਜੀ ਜੀ ਜਿਸ ਇਸ਼ੂਜ਼ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਤੋਂ ਉਹਨੇ ਇੱਕ ਸਵਾਲ ਜ਼ਰੂਰ ਮੈਂ ਲੈਣਾ ਚਾਹਾਂਗਾ ਕਿ ਲੱਗਦਾ ਕਿ ਜਿਹੜੇ ਪੰਜਾਬ ਦੇ ਕਿਸਾਨ, ਇਸ ਦੇਸ਼ ਦੇ ਕਿਸਾਨ, ਉਹਨਾਂ ਨੇ ਜਿਹੜਾ ਇੱਕ ਰਾਹ ਦਿਖਾਇਆ ਅੰਦੋਲਨ ਦਾ, ਤਿੰਨ ਖੇਤੀ ਕਾਨੂੰਨ ਕਿਸ ਕਦਰ ਰੱਦ ਹੋਏ, ਇੱਕ ਵੱਡੀ ਐਗਜ਼ਾਮਪਲ ਦੁਨੀਆ ਭਰ ਦਿੱਤੀ, ਉਹ ਲੱਗਦਾ ਕਿ ਦੁਨੀਆ ਨੇ ਵੀ ਉਹਦੇ ਤੋਂ ਸਬਕ ਸਿੱਖਿਆ ਇਸ ਅੰਦੋਲਨ ਤੋਂ?
ਬਿਲਕੁਲ ਠੀਕ ਕਹਿ ਰਹੇ ਹੋ। ਉਹੀ ਤਾਂ ਦੇਖੋ ਨਾ, ਕਿੰਨਾ ਇੰਟਰਸਟਿੰਗ ਹੈ ਕਿ ਜੋ ਪੈਟਰਨ ਸੀਗਾ ਪ੍ਰੋਟੈਸਟ ਦਾ ਹਿੰਦੁਸਤਾਨ 'ਚ, ਉਹੀ ਉਹਨਾਂ ਨੇ ਫੋਲੋ ਕੀਤਾ। ਇੱਕ ਗੱਲ, ਕਿਉਂਕਿ ਦੇਖੋ ਨਾ, ਨਾਰਮਲੀ ਤਾਂ ਪ੍ਰੋਟੈਸਟ ਕਰਦੇ ਹੈਗੇ ਆ ਔਰ ਲੇਕਿਨ ਉਹ ਬੜੇ ਡਿਸਪਲਿਨ ਹੁੰਦੇ ਸੀਗੇ। ਇਸ ਵਾਰੀ ਉਹਨਾਂ ਨੇ ਖਾਦ ਲਿਆ ਕੇ ਸਿੱਟਣੀ, ਕਈਆਂ ਨੇ ਕਿਤੇ ਲਿਫਟ 'ਚ ਟਰੈਕਟਰ ਚੁੱਕਤੇ। ਇਹ ਕਹਿੰਦੇ ਕਿ agriculture is hanging by a thread, ਇਹ ਦਿਖਾਉਣ ਵਾਸਤੇ ਉਹਨਾਂ ਨੇ ਟਰੈਕਟਰ ਵੀ ਉਹ ਲਿਫਟ ਨਾਲ ਲਿਫਟ ਕੀਤੇ ਹੈਗੇ ਆ। ਮਤਲਬ ਇਹ ਸਭ ਕੀਤਾ ਔਰ ਨਾਲ ਇਹ ਵੀ ਕੀਤਾ ਕਿ ਹੁਣ ਉਹ ਨਹੀਂ ਕੀਤਾ, ਉਹ ਨਹੀਂ ਕਿ ਵੀ ਸਿੰਪਥੀ ਕੀ ਲੋਕਾਂ ਨੂੰ ਜਾਣ ਦਿਓ, ਨਹੀਂ, ਉਹਨਾਂ ਨੇ ਉਹ ਵੀ ਰੋਡ ਬਲੌਕ ਕੀਤੇ ਹੈਗੇ। ਉਹ ਕਹਿੰਦੇ ਬਹੁਤ ਹੋ ਗਿਆ। ਅਸਲ 'ਚ ਗੱਲ ਇਹ ਹੈਗੀ, ਉੱਥੇ ਵੀ ਕ੍ਰਾਈਸਿਸ ਇਕਨੋਮਿਕ ਹੈ। ਔਰ
ਆਪਾਂ ਕ੍ਰਾਈਸਿਸ ਦੇ ਮੁੱਦੇ ਤੇ ਵੀ ਉਹਨੇ ਇੱਕ ਸਵਾਲ ਜ਼ਰੂਰ ਮੈਂ ਲੈਣਾ ਚਾਹਾਂਗਾ ਕਿ ਕੋਈ ਜਿਹੜੇ ਕਿਸਾਨ ਅੰਦੋਲਨ ਹੈਗੇ ਉਹਨਾਂ ਨੂੰ ਕਿਸ ਕਦਰ ਬਦਨਾਮ ਕਰਨ ਦੀ ਕੋਸ਼ਿਸ਼ ਮੇਰੇ ਵਰਗੇ ਮੀਡੀਆ ਦਾ ਇੱਕ ਵੱਡਾ ਹਿੱਸਾ ਹੋਏਗਾ ਜਿਹੜਾ ਉਹ ਵੀ ਕਹਿੰਦਾ ਹੋਵੇ ਕਿ ਦੇਖੋ ਜੀ ਕੀ ਹੋ ਰਿਹਾ ਹੈ, ਸੜਕਾਂ ਰੋਕੀਆਂ ਜਾ ਰਹੀਆਂ, ਇਹ ਨਹੀਂ ਦੇਖਦੇ ਕਿ ਰੇਲਵੇ ਟਰੈਕ ਤੇ ਜਦੋਂ ਐਡੇ ਐਡੇ ਪੱਥਰ ਹੁੰਦੇ ਆ, ਜਿਨ੍ਹਾਂ ਪੱਥਰਾਂ ਤੇ ਦਿਨ ਰਾਤ ਜਿਹੜਾ ਬੈਠ ਕੇ ਆਪਣਾ ਅੰਦੋਲਨ ਕਰਦੇ ਆ, ਦਿੱਲੀ ਦੀਆਂ ਬਰੂਹਾਂ ਤੇ ਕਿੱਦਾਂ ਬੈਠੇ। ਕਿਧਰੇ ਕਿਸਾਨੀ ਅੰਦੋਲਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹਿੰਦੁਸਤਾਨ 'ਚ, ਚਾਹੇ ਪੰਜਾਬ ਹੋਵੇ ਚਾਹੇ ਦੇਸ਼ ਦਾ ਕੋਈ ਹਿੱਸਾ ਹੋਵੇ, ਜਿਹੜੀਆਂ ਸਰਕਾਰਾਂ, ਮੁੱਖ ਮੰਤਰੀ ਉਹ ਕਹਿੰਦੇ ਜੀ ਅੰਦੋਲਨ ਕਿਉਂ ਕਰਦੇ ਹੋ, ਅੰਦੋਲਨ ਕਰਨ ਦੀ ਤਾਂ ਲੋੜ ਹੀ ਨਹੀਂ, ਆਓ ਸਾਡੇ ਨਾਲ ਡਾਇਲਾਗ ਕਰੋ। ਹੁਣ ਤੁਸੀਂ ਤਾਂ ਕੌਮਾਂਤਰੀ ਵਰਤਾਰਾ ਦੱਸਦੇ ਹੋ ਕਿ ਲੱਗਦਾ ਕਿ ਕੌਮਾਂਤਰੀ ਪੱਧਰ ਤੇ ਫਿਰ ਡਾਇਲਾਗ ਨਾਲ ਮਸਲੇ ਹੱਲ ਕਿਉਂ ਨਹੀਂ ਹੁੰਦੇ?
ਸਰ, ਇਹ ਬੜਾ ਅਨਫੋਰਚੂਨੇਟ ਹੈ ਕਿ ਸਰ ਇੱਕ ਮੈਸੇਜ ਕਨਵੇ ਕੀਤਾ ਜਾਂਦਾ ਹੈ ਕਿ ਬਈ ਕਿਸਾਨ ਜਦ ਅੰਦੋਲਨ ਕਰਦੇ ਹੈ ਤਾਂ ਸਿਵਲ ਸੁਸਾਇਟੀ ਨੂੰ ਨੁਕਸਾਨ ਹੁੰਦਾ ਹੈਗਾ, ਉਹਨਾਂ ਨੂੰ ਦਿੱਕਤ ਆਉਂਦੀ ਹੈਗੀ ਹੈ, ਇਸ ਕਰਕੇ ਲੋਕੀ ਜਿਹੜੇ ਹੈਗੇ ਅਪਸੈਟ ਹੈਗੇ।
ਜੀ ਜੀ
ਔਰ ਪੋਲੀਟੀਸ਼ੀਅਨ ਵੀ ਇਹ ਕਹਿੰਦੇ ਕਿ ਬਈ ਕਿਉਂ ਤੁਸੀਂ ਬਾਰ-ਬਾਰ ਅੰਦੋਲਨ ਕਰਦੇ ਹੋ। ਸੱਚਾਈ ਇਹ ਹੈ ਕਿ ਕਿਸਾਨ ਨੂੰ ਕੋਈ ਸ਼ੌਕ ਹੈ? ਕਿਹਨੂੰ ਸ਼ੌਕ ਹੈ ਕਿ ਵੀ ਠੰਡ ਵਿੱਚ, ਅੱਜ ਕੱਲ੍ਹ ਦੀ ਠੰਡ ਦੇਖ ਲਓ, ਉਹਦੇ ਵਿੱਚ ਪ੍ਰੋਟੈਸਟ ਕਰ ਰਹੇ ਹੈ ਕਿਸੇ ਕਿਸੇ ਆਰਗੇਨਾਈਜੇਸ਼ਨ ਦੇ ਖਿਲਾਫ, ਇੱਥੇ ਕਿਤੇ ਮਿਲ ਦੇ ਖਿਲਾਫ, ਇਸ ਪਾਸੇ ਕਿਉਂ ਕਰਦੇ ਆ? ਆਫਟਰ ਆਲ ਮਜਬੂਰੀ ਉਹਨਾਂ ਦੀ ਹੈ ਕਿ ਕੋਈ ਸੁਣਦਾ ਹੀ ਨਹੀਂ ਹੈਗਾ। ਇਹ ਕਹਿਣਾ ਚੀਫ ਮਿਨਿਸਟਰ ਦੁਆਰਾ ਜਾਂ ਪ੍ਰਾਈਮ ਮਿਨਿਸਟਰ ਦੁਆਰਾ ਜਾਂ ਹੋਰ ਮਿਨਿਸਟਰਾਂ ਦੁਆਰਾ ਕਿ ਸਭ ਤੁਸੀਂ ਆਓ, ਸਾਡੇ ਕੋਲ ਬੈਠੋ, ਗੱਲਬਾਤ ਕਰੋ। ਮੈਨੂੰ ਤਾਂ ਸਰ 30-40 ਸਾਲ ਹੋ ਗਏ ਦੇਖਦੇ ਹੋਏ, ਕਿੰਨੀ ਗੱਲਬਾਤਾਂ ਹੋਈਆਂ ਔਰ ਅੱਜ ਵੀ ਹਾਲਾਤ ਇਹ ਹੈਗਾ। ਜਗਤਾਰ ਜੀ, ਹੁਣੀ ਇੱਕ ਰਿਪੋਰਟ ਆਈ ਹੈ OECD ਦੀ।
ਜੀ
OECD ਮਤਲਬ ਹੈ Organisation for Economic Cooperation and Development। ਇਹ ਦੁਨੀਆ ਦਾ ਰਿਚੈਸਟ ਟ੍ਰੇਡਿੰਗ ਬਲਾਕ ਹੈਗਾ। ਉਹਨਾਂ ਦੀ ਰਿਪੋਰਟ ਆਉਂਦੀ ਹੈ, ਸਟੱਡੀ ਆਉਂਦੀ ਹੈ। ਉਹ ਕਹਿੰਦੇ ਹੈ ਕਿ ਸਨ 2022 ਵਿੱਚ ਹਿੰਦੁਸਤਾਨ ਵਿੱਚ ਕਿਸਾਨਾਂ ਨੂੰ, ਕਿਉਂਕਿ ਇਹ ਪਿਛਲੇ ਸਾਲ ਤੁਹਾਨੂੰ ਯਾਦ ਹੈ ਕਿ ਰਾਈਸ ਦਾ ਵੀ ਬੈਨ ਹੋਇਆ, ਬਾਸਮਤੀ ਦਾ ਵੀ ਉਹ ਮਤਲਬ ਐਕਸਪੋਰਟ ਕਰਬਸ ਲੱਗੇ ਹੈਗੇ ਆ, ਫਿਰ ਵੀਟ ਦਾ ਬੈਨ ਹੋਇਆ, ਇਹ ਸਾਰੇ ਐਕਸਪੋਰਟ ਜਿਹੜੇ ਬੈਨ ਲੱਗੇ ਹੈਗੇ ਆ, ਉਹਦੇ ਨਾਲ ਸਭ ਮਿਲਾ ਕੇ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਨੂੰ 14 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ। ਮੈਂ ਕਿਸੇ ਵੀ ਜਿਹੜੇ ਪੋਲੀਟੀਕਲ ਮਾਸਟਰਸ ਹੈਗੇ ਪੁੱਛਣਾ ਚਾਹੁੰਦਾ ਹੈ, ਕਿਸੇ ਨੇ ਅੱਜ ਤੱਕ ਇਸ ਗੱਲ ਦੀ ਸੁਧ ਲਿੱਤੀ ਹੈ ਕਿ ਵੀ ਕਿਆ ਕਾਰਨ ਹੈ ਕਿ 14 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈਗਾ ਸਿਰਫ 2022 ਵਿੱਚ? ਔਰ OECD study ਹੋਰ ਬੜੀ ਇੰਟਰਸਟਿੰਗ ਕਹਿੰਦੀ ਗੱਲ, ਉਹ ਕਹਿੰਦੀ ਕਿ ਸੰਨ 2000 ਤੋਂ ਲੈ ਕੇ ਹੁਣ 22 ਸਾਲ ਹੋ ਗਏ ਨਾ, ਹੁਣ 22 ਦੀ ਗੱਲ ਹੈ, 22 ਸਾਲਾਂ ਵਿੱਚ ਕਿਸਾਨਾਂ ਨੂੰ ਹਰ ਸਾਲ ਹਿੰਦੁਸਤਾਨ 'ਚ ਨੁਕਸਾਨ ਹੋਇਆ
ਸਰ, ਤੁਸੀਂ 14 ਲੱਖ ਕਰੋੜ ਨੁਕਸਾਨ ਦੀ ਗੱਲ ਕਰਦੇ ਆ ਇੱਕ ਸਾਲ 'ਚ।
ਇੱਕ ਸਾਲ 'ਚ।
ਇਹੀ ਨੁਕਸਾਨ ਆ ਜੇ ਕਿਤੇ ਇੰਡਸਟਰੀ ਖੇਤਰ, ਕਾਰੋਬਾਰੀ ਖੇਤਰ 'ਚ ਹੁੰਦਾ ਤਾਂ ਹਾਹਾਕਾਰ ਮੱਚੀ ਹੋਣੀ ਸੀ। ਪਾਰਲੀਮੈਂਟ ਦੇ ਜਿਹਦੇ ਸਪੈਸ਼ਲ ਜਿਹੜਾ ਹੈਗਾ ਬਿੱਲ ਆਉਣਾ ਸੀਗਾ ਕਿ ਜਿਹਨਾਂ ਦੇ ਕਰਜ਼ੇ ਮਾਫ ਕੀਤੇ ਜਾਣ। ਤੇ ਕਿਸਾਨੀ ਜਦੋਂ ਅੰਦੋਲਨ ਦੇ ਰਾਹ ਤੇ ਪੈਂਦੀ ਹੈ ਤੇ ਇਹਨਾਂ ਨੂੰ ਕਹਿੰਦੇ ਜੀ ਇਹ ਜਾਣਬੁੱਝ ਕੇ ਕਰ ਰਹੇ ਆ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਸਰ, ਤੇ ਬਿਲਕੁਲ ਠੀਕ ਕਹਿ ਰਹੇ ਹੋ। ਅਗਰ ਇਹੀ ਕਾਰਪੋਰੇਟ ਦਾ ਕਿਤੇ 5000 ਕਰੋੜ ਰੁਪਏ ਨੁਕਸਾਨ ਵੀ ਹੋ ਗਿਆ ਹੁੰਦਾ, ਤਾਂ ਵੀ ਤੁਸੀਂ ਦੇਖਦੇ ਕਿ ਮੀਡੀਆ ਚਲਾਉਂਦਾ ਕਿ ਬਈ ਸਰਕਾਰ ਪਾਲਿਸੀ ਪੈਰਾਲਿਸਿਸ ਵਿੱਚ ਜਾ ਰਹੀ ਹੈਗੀ ਹੈ, ਉਹਨੇ ਇਹਨਾਂ ਦੀ ਕਦਰ ਨਹੀਂ ਕੀਤੀ ਜਾਂ ਇਗਨੋਰ ਕੀਤਾ, ਜੋ ਵੀ ਹੋਇਆ ਨੁਕਸਾਨ ਹੋਇਆ, ਉਹਨਾਂ ਨੂੰ ਇਕਨੋਮਿਕ ਸਟਿਮੂਲਸ ਪੈਕੇਜ ਦਿੱਤਾ ਜਾਏ ਜਾਂ ਟੈਕਸ ਕੱਟ ਦਿੱਤੇ ਜਾਣ, ਸਾਰੀ ਗੱਲਾਂ ਹੋਣੀ ਸੀਗੀਆਂ ਔਰ ਮਿਲਣਾ ਵੀ ਸੀਗਾ ਕਾਰਪੋਰੇਟ ਨੂੰ।
ਜੀ
ਲੇਕਿਨ ਹਿੰਦੁਸਤਾਨ 'ਚ ਇੱਕ ਸਾਲ 'ਚ ਹੀ ਕਿਸਾਨਾਂ ਨੂੰ 14 ਲੱਖ ਕਰੋੜ ਰੁਪਏ, ਉਹਨਾਂ ਨੇ ਲਿਖਿਆ ਉਸ ਰਿਪੋਰਟ 'ਚ 169 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ ਪਿਛਲੇ ਸਾਲ। ਔਰ ਮੈਂ ਕਨਫਰਮ ਕਰਨਾ ਚਾਹੁੰਦਾ ਸੀ ਕਿ ਵਾਕਈ ਨੁਕਸਾਨ ਹੋਇਆ। ਸੋ ਮੈਂ ਜਿਸ ਪੱਤਰਿਕਾ ਨੇ, ਡਾਊਨ ਟੂ ਅਰਥ ਨੇ ਪਹਿਲੀ ਵਾਰ ਛਾਪਿਆ, ਮੈਂ ਉਹਨਾਂ ਦੇ ਸੰਪਾਦਕ ਨਾਲ ਵੀ ਗੱਲ ਕੀਤੀ ਬਿਫੋਰ ਮੈਂ ਉਸ ਗੱਲ ਨੂੰ ਮੈਂ ਕਿਤੇ ਰਿਪੀਟ ਕੀਤਾ ਹੋਏਗਾ।
ਜੀ, ਓਕੇ।
ਮੈਂ ਉਹਨਾਂ ਨੂੰ ਕਿਹਾ ਜੀ ਕਿ ਅਸੀਂ OECD ਦੇ ਉਹਨਾਂ ਨੂੰ ਵੀ ਰਿਸਰਚਰਸ ਨੂੰ ਪੁੱਛਿਆ ਕਿ ਲਾਸ ਤੁਹਾਡਾ ਬਿਲਕੁਲ ਠੀਕ ਹੈ ਕਿ ਨਹੀਂ, ਕਿਉਂਕਿ ਇੰਨਾ ਬੜਾ ਨੁਕਸਾਨ, ਬਹੁਤ ਬੜਾ ਨੁਕਸਾਨ ਹੈ 14 ਲੱਖ ਕਰੋੜ ਰੁਪਏ। ਔਰ 14 ਲੱਖ ਕਰੋੜ ਰੁਪਏ ਨੁਕਸਾਨ ਦੀ ਬੜੀ ਇੰਟਰਸਟਿੰਗ ਗੱਲ ਹੈ, ਉਸੇ ਰਿਪੋਰਟ 'ਚ ਲਿਖਿਆ ਉਹਨਾਂ ਨੇ 54 ਮੇਜਰ ਇਕਨੋਮੀਜ਼ ਦੀ ਸਟੱਡੀ ਕੀਤੀ, ਉਹਦੇ ਵਿੱਚ ਉਹ ਕਹਿੰਦੇ ਹੈਗੇ ਕਿ ਚਾਰ ਦੇਸ਼ ਹੈਗੇ ਜਿਹੜੇ ਕਿ ਕਿਸਾਨਾਂ ਦੀ ਇਨਕਮ ਨੈਗੇਟਿਵ ਚੱਲ ਰਹੀ ਹੈ। ਉਹਦੇ ਵਿੱਚ ਹਿੰਦੁਸਤਾਨ ਸਭ ਤੋਂ ਜ਼ਿਆਦਾ ਜਿਹੜੀ ਮਾੜੀ ਹਾਲਤ ਹੈ ਉਹ ਹਿੰਦੁਸਤਾਨ ਦੀ ਹੈ। ਪਰ ਲੇਕਿਨ ਅਫਸੋਸ ਦੀ ਗੱਲ ਹੈ ਕਿ ਜਿਹੜੇ ਤਿੰਨ ਬਾਕੀ ਦੇਸ਼ ਰਹਿ ਗਏ ਜਿਨ੍ਹਾਂ ਦੀ ਨੈਗੇਟਿਵ ਜਾ ਰਹੀ ਹੈ, ਉਹ ਬਾਈ ਵੇ ਆਫ ਬਜਟ ਉਹ ਉਹਨੂੰ ਕਵਰ ਅਪ ਕਰ ਲੈਂਦੇ ਹੈਗੇ। ਉਹਨਾਂ ਨੇ ਕਿਹਾ ਕਿ ਹਿੰਦੁਸਤਾਨ ਦਾ ਕਿਸਾਨ ਹੈ ਜਿਹੜਾ ਭਗਵਾਨ ਭਰੋਸੇ ਹੈ।
ਆਖਰ ਕਿਉਂ ਇਸ ਤਰ੍ਹਾਂ ਵਾਪਰ ਰਿਹਾ? ਕੌਮਾਂਤਰੀ ਪੱਧਰ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਹੋ, ਆਪਾਂ ਹਿੰਦੁਸਤਾਨ ਦੀ ਗੱਲ ਕਰਦੇ ਹਾਂ। ਕੀ ਲੱਗਦਾ ਹੈ ਜਿਹੜੇ ਕਿਸਾਨ ਹੈਗੇ ਆ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਾਜ਼ਿਸ਼ ਹੈ ਕਿ ਇਹਨਾਂ ਨੂੰ ਖੇਤੀ ਤੋਂ ਪਾਸੇ ਕਰਕੇ ਕੋਈ ਨਵੇਂ ਕਿਸਮ ਦਾ ਮਾਡਲ ਕਾਰਪੋਰੇਟ ਢੰਗ ਦਾ ਲਿਆਂਦਾ ਜਾਵੇ, ਕਿ ਇਹਨਾਂ ਨੂੰ ਬਾਹਰ ਹੀ ਕਰ ਦਿੱਤਾ ਜਾਵੇ ਤਾਂ ਕਿ ਖੇਤੀ ਦਾ ਪੈਟਰਨ ਹੀ ਬਦਲ ਜੇ ਸਾਰਾ?
ਦੇਖੋ, ਇਹ ਕੋਈ ਅੱਜ ਦੀ ਸੋਚ ਨਹੀਂ ਹੈ। ਇਹ ਸੋਚ ਜਦ ਨਿਊ ਲਿਬਰਲ ਇਕਨੋਮਿਕਸ ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਜੋ 1947 ਦੇ ਆਸ-ਪਾਸ ਉਹਦਾ ਰੂਪਰੇਖਾ ਤਿਆਰ ਹੋਈ, ਫਿਰ 1980 ਤੋਂ ਦੁਨੀਆ ਵਿੱਚ ਉਹ ਪੈਟਰਨ ਸ਼ੁਰੂ ਹੋ ਗਿਆ, ਸਾਰੇ ਦੁਨੀਆ ਵਿੱਚ ਹੋਇਆ।
ਜੀ
ਇੰਡੀਆ ਨੇ ਵੀ ਫਿਰ 91 ਚ ਅਸੀਂ ਅਡਾਪਟ ਕੀਤਾ ਹੈਗਾ। ਅਸੀਂ ਵੀ ਕੱਟ ਐਂਡ ਪੇਸਟ ਕੀਤਾ। ਅਸੀਂ ਜੋ ਦੁਨੀਆ ਵਿੱਚ ਸੀਗਾ ਅਵੇਲੇਬਲ, ਅਸੀਂ ਉਹਨੂੰ ਕੱਟ ਐਂਡ ਪੇਸਟ ਕਰਤਾ ਕਿ ਬਈ industry became the engine of growth, ਹਾਂਜੀ, ਔਰ ਬਾਕੀ ਐਗਰੀਕਲਚਰ ਨੂੰ ਤਾਂ ਉਹਨਾਂ ਨੇ ਰੱਖਤਾ ਕਿ ਬਈ ਇਹ ਇੱਕ ਤਰ੍ਹਾਂ ਦਾ ਇਹਨੂੰ ਸੈਕਰੀਫਾਈਸ ਕੀਤਾ ਜਾਏ ਤਾਂ ਕਿ for the sake of the industry ਜਾਂ for the sake of economic reforms, ਇਹ ਕੀਤਾ ਗਿਆ। ਲੇਕਿਨ ਮੇਰਾ ਕਹਿਣਾ ਹੈ ਕਿ ਜੇ ਸਾਡੇ ਪਾਲਿਸੀ ਮੇਕਰਸ ਨੇ ਵੀ ਅਗਰ ਉਸ ਸਮੇਂ ਇਹ ਸੋਚਿਆ ਹੁੰਦਾ ਕਿ ਅਸੀਂ ਕੱਟ ਐਂਡ ਪੇਸਟ ਨਹੀਂ ਕਰਨਾ, ਅਸੀਂ ਹਿੰਦੁਸਤਾਨ ਦੀ ਆਪਣੀ ਡੈਮੋਗ੍ਰਾਫੀ ਨੂੰ ਦੇਖ ਕੇ ਅਸੀਂ ਇਹ ਕਰਦੇ ਕਿ ਇੱਕ ਇੰਡਸਟਰੀ ਨੂੰ ਇਕਨੋਮਿਕ ਆਫ ਗਰੋਥ ਬਣਾਉਂਦੇ ਔਰ ਇੱਕ ਅਸੀਂ ਐਗਰੀਕਲਚਰ ਨੂੰ ਗਰੋਥ ਦਾ ਇੰਜਨ ਬਣਾਉਂਦੇ, ਤਾਂ ਤੁਸੀਂ ਦੇਖੋ ਦੋਨੋਂ ਜਿਹੜੇ ਅੱਜ ਜਿਹੜੇ ਸੈਕਟਰ ਹੈਗੇ ਇੰਨੇ ਬੜੇ, ਔਰ ਐਗਰੀਕਲਚਰ ਤਾਂ because of population involve ਜਿਹੜੀ ਹੈਗੀ 50% ਤਾਂ ਡਾਇਰੈਕਟਲੀ ਉਹਦੇ ਵਿੱਚ ਇਨਵੋਲਵਡ ਹੈ ਨਾ ਜੀ, ਡਾਇਰੈਕਟਲੀ ਇਨਡਾਇਰੈਕਟਲੀ ਜੋ ਵੀ ਖੇਤੀ ਵਿੱਚ ਬੰਦੇ ਹੈਗੇ ਆ। ਔਰ ਵੈਸੇ ਕਿਹਾ ਜਾਂਦਾ ਕਿ 70% ਆਫ the rural household ਜਿਹੜੇ ਹੈਗੇ ਉਹ ਐਗਰੀਕਲਚਰ ਨਾਲ ਇਨਵੋਲਵਡ ਹੈਗੇ ਆ, ਲੇਕਿਨ ਜਿਹੜਾ ਮੁੱਖਤਾ ਜਿਹੜੀ ਖੇਤੀ ਤੇ ਨਿਰਭਰ ਹੈਗੇ ਉਹ 50% ਹੈ।
ਜੀ
50% ਮਤਲਬ 60 ਕਰੋੜ ਲੋਕਾਂ ਦੀ ਗੱਲ ਕਰ ਰਹੇ ਹਾਂ ਸਰ ਅਸੀਂ। ਅਮਰੀਕਾ ਦੀ ਜਿਹੜੀ ਪਾਪੂਲੇਸ਼ਨ ਹੈ ਉਹ 32 ਕਰੋੜ ਦੇ ਆਸ-ਪਾਸ ਹੈ। ਤੁਸੀਂ ਦੇਖੋ ਕਿ ਇੰਨੇ ਬੰਦੇ ਜਿਹੜੇ ਹੈਗੇ ਆ ਉਹ ਉਸ ਰੇਖਾ ਤੇ ਥੱਲੇ ਹੈਗੇ ਜਾਂ ਉਸ ਰੇਖਾ ਦੇ ਨਾਲ ਜੂਝ ਰਹੇ ਹੈਗੇ ਆ, ਆਪਣੇ ਆਪ ਨੂੰ ਸਟਰਗਲ ਕਰ ਰਹੇ ਆ, ਉੱਥੋਂ ਕਿਸ ਤਰ੍ਹਾਂ ਨਿਕਲਿਆ ਜਾਏ। BPL ਤੋਂ ਨਿਕਲ ਕੇ ਥੋੜ੍ਹਾ ਜਿਹਾ ਉਹਨਾਂ ਦਾ ਉੱਪਰ ਹੁੰਦਾ, ਫਿਰ ਕੋਈ ਘਰ 'ਚ ਬਿਮਾਰ ਹੋ ਗਿਆ ਤਾਂ ਉਹਨਾਂ ਦਾ ਸਾਰਾ ਜਿਹੜਾ ਬਜਟ ਹੈ ਖਰਾਬ ਹੋ ਜਾਂਦਾ ਹੈ। ਇਹ ਅਸੀਂ ਦੇਖਿਆ ਸਾਰੇ ਦੇਸ਼ ਵਿੱਚ ਹੁੰਦਾ ਹੈ। ਲੇਕਿਨ ਸਰ ਗੱਲ ਇਹ ਹੈ ਕਿ ਕਿਆ ਕਾਰਨ ਹੈ ਕਿ ਕ੍ਰਾਈਸਿਸ ਜਿਹੜਾ ਹਿੰਦੁਸਤਾਨ 'ਚ ਵੀ ਹੈ, ਅਮਰੀਕਾ 'ਚ ਵੀ ਹੈ ਔਰ ਯੂਰਪ ਵਿੱਚ ਮੈਂ ਤੁਹਾਨੂੰ ਕਹਿ ਰਿਹਾ ਸੀਗਾ। ਤੁਸੀਂ ਹੁਣ ਮੈਂ ਦੋ ਗੱਲਾਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ।
ਜੀ।
ਇੱਕ ਨਾ ਫਿਲੀਪੀਨਸ ਜਿਹੜਾ ਦੇਸ਼ ਹੈ, ਜਿਹੜਾ ਚਾਵਲ ਵਾਲਾ ਦੇਸ਼ ਹੈ ਜੋ ਮੁੱਖਤਾ, ਉਹਨਾਂ ਨੇ ਇੱਕ ਕਮਿਸ਼ਨ ਬਿਠਾਇਆ ਇਹ ਸਟੱਡੀ ਕਰਨ ਵਾਸਤੇ ਕਿ ਕਿਹੜਾ ਤਬਕਾ ਹੈਗਾ ਜਿਹਨੂੰ ਸਭ ਤੋਂ ਘੱਟ ਇਨਕਮ ਮਿਲਦੀ ਹੈ। ਉੱਥੇ ਨਿਕਲ ਕੇ ਆਇਆ ਕਿਸਾਨ ਔਰ ਫਿਸ਼ਰਮੈਨ, ਠੀਕ ਹੈ, ਇਹ ਫਿਲੀਪੀਨਸ ਦੀ ਗੱਲ ਕਰ ਰਿਹਾ। ਤੁਸੀਂ ਅਮਰੀਕਾ ਦੀ ਗੱਲ ਦੇਖੋ, ਅਮਰੀਕਾ ਦੀ ਇੱਕ ਸਟੱਡੀ ਆਉਂਦੀ ਹੈ, ਬੜੀ ਇੰਟਰਸਟਿੰਗ ਸਟੱਡੀ ਹੈ ਸਰ। ਸਾਡੇ ਦੇਸ਼ ਵਿੱਚ ਬੋਲਿਆ ਜਾਂਦਾ ਕਿ ਜਦ ਇਹ ਕਾਰਪੋਰੇਟਸ ਆ ਜਾਣਗੇ, ਬਾਜ਼ਾਰ ਆ ਜਾਏਗਾ, ਬਾਜ਼ਾਰ ਜਿਹੜਾ ਹੈਗਾ ਉਹ ਮਿਡਲਮੈਨ ਨੂੰ ਖਤਮ ਕਰ ਦੇਗਾ, ਕਿਸਾਨਾਂ ਦੀ ਇਨਕਮ ਵੱਧ ਜਾਏਗੀ। ਇਹ ਆਪਾਂ ਗੱਲਾਂ ਸੁਣਦੇ ਆਏ ਸਾਰੀਆਂ। ਅਮਰੀਕਾ ਵਿੱਚ ਤਾਂ ਕਦ ਤੋਂ ਚੱਲ ਰਿਹਾ ਹੈ ਬਾਜ਼ਾਰ? ਹਾਂਜੀ, ਅਮਰੀਕਾ ਦੀ ਸਟੱਡੀ ਕਹਿੰਦੀ ਹੈ ਕਿ 1980 ਤੋਂ ਲੈ ਕੇ 2020 ਤੱਕ, ਯਾਨੀ 40 ਸਾਲ ਹੋ ਗਏ, 40 ਸਾਲ ਦੇ ਪੀਰੀਅਡ ਵਿੱਚ ਕਿਸਾਨਾਂ ਨੂੰ ਅਮਰੀਕਾ ਦੇ 33 ਸਾਲ ਨੁਕਸਾਨ ਸਹਿਣਾ ਪਿਆ। ਦੇਖੋ ਤੁਸੀਂ ਕਿ ਇਕਨੋਮਿਕ ਕੰਡੀਸ਼ਨ ਕਿਸ ਤਰ੍ਹਾਂ ਦੀ ਹੈਗੀ ਕਿ 33 ਸਾਲ ਨੁਕਸਾਨ ਉਹਨਾਂ ਨੇ ਸਹਿਆ ਹੈਗਾ, ਜਿਹੜਾ ਉਹਨਾਂ ਨੂੰ ਮਤਲਬ
ਹਾਂ, ਉਸ ਕਮਿਊਨਿਟੀ ਦੀ, ਭਾਈਚਾਰੇ ਦੀ ਹਾਲਤ ਕੀ ਹੋਏਗੀ?
ਹਾਂ, ਉਹ ਤਾਂ ਮਤਲਬ ਜੋ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਵੇਚਿਆ ਹੈ ਨਾ ਉਹਦੇ ਹਿਸਾਬ ਨਾਲ, ਫਿਰ ਸਰਕਾਰ ਨੇ ਜਿਹੜਾ ਉਹਦੇ ਉੱਪਰ ਇੱਕ ਸੋਸ਼ਲ ਸਿਕਿਉਰਿਟੀ ਨੈਟ ਦਿੱਤਾ ਹੈਗਾ, ਉਹਦੇ ਕਰਕੇ ਉਹਨਾਂ ਦੀ ਜਿਹੜੀ ਇਨਕਮ ਹੈਗੀ ਥੋੜ੍ਹੀ ਜਿਹੀ ਉਹਦੇ ਮਤਲਬ ਆ ਜਾਂਦੀ ਹੈ ਉਸ ਲੈਵਲ ਤੇ ਕਿ ਬਈ they are doing well off, ਜੋ ਵੈਲ ਆਫ ਚੱਲ ਰਹੇ ਹੈਗੇ।
ਜੀ
ਮੈਂ ਕਹਿੰਦਾ ਕਿ ਦੇਖੋ ਅਮਰੀਕਾ 'ਚ ਹਾਲ ਹੈ, ਫਿਲੀਪੀਨਸ ਦਾ ਤੁਹਾਡਾ ਮੈਂ ਹਾਲ ਦੱਸਿਆ, ਉਸ ਹਿੰਦੁਸਤਾਨ ਦਾ ਅਸੀਂ ਜਾਣਦੇ ਹੀ ਹਾਂ ਸਾਰੇ। ਤੇ ਇਹ ਜਦ ਸਾਰਾ ਕੁਝ ਤੁਸੀਂ ਦੇਖਦੇ ਹੋ, ਮਤਲਬ ਕਿ ਦੁਨੀਆ ਦਾ ਕੀ ਰਹਿ ਗਿਆ ਫਿਰ? ਇਹ ਅਗਰ ਤੁਸੀਂ ਇਹਦਾ ਮਤਲਬ ਕਿ ਜਿਹੜਾ ਮਾਰਕੀਟਿੰਗ ਰਿਫਾਰਮਸ ਇੰਨੇ ਦਸ਼ਕਾਂ ਤੋਂ ਜਿਹੜੇ ਚੱਲ ਰਹੇ ਹੈਗੇ ਆ, ਉਹ they have failed. ਅਗਰ ਅਮਰੀਕਾ ਵਿੱਚ ਵੀ 40 ਸਾਲ ਵਿੱਚ ਉਹਦੇ ਵਿੱਚ 33 ਸਾਲ ਨੁਕਸਾਨ ਹੁੰਦਾ ਉਹਨਾਂ ਦੇ ਕਿਸਾਨਾਂ ਨੂੰ, ਇਹਦਾ ਮਤਲਬ ਹੈ ਕਿ ਮਾਰਕੀਟ ਰਿਫਾਰਮਸ ਤਾਂ ਫੇਲ ਹੋ ਗਏ। ਫਿਰ ਅਸੀਂ ਉਹਨੂੰ ਹੀ ਕੱਟ ਐਂਡ ਪੇਸਟ ਕਰੀ ਜਾਂਦੇ ਹਾਂ। ਜਿਹੜੇ ਤਿੰਨ ਲਾਅ ਆਏ ਸੀਗੇ, ਇਹ ਵੀ ਤਾਂ ਇਸੇ ਕਰਕੇ ਆਏ ਸੀਗੇ ਕਿ ਮਾਰਕੀਟ ਰਿਫਾਰਮ ਐਗਰੀਕਲਚਰ 'ਚ ਲੈ ਕੇ ਆਣੇ ਸੀਗੇ। ਇਹ ਤਾਂ ਕਿਸਾਨ ਸਾਡੇ ਸਮਝਦੇ ਹੈਗੇ ਆ, ਸਮਝਦਾਰ ਹੈਗੇ ਆ, ਉਹਨਾਂ ਨੇ ਆਪਣੀ ਆਵਾਜ਼ ਉਠਾਈ, ਉਹਨਾਂ ਲਾਜ਼ ਨੂੰ ਵਾਪਸ ਕੀਤਾ ਗਿਆ।
ਜੀ,
ਮੈਨੂੰ ਲੱਗਦਾ ਕਿ ਇਸ ਹਿੰਦੁਸਤਾਨ ਦਾ ਦੁਨੀਆ ਹੁਣ ਇਹ ਕਹਿ ਰਹੀ ਹੈ, ਮੇਰੇ ਜਿਹੜੇ ਕਿਸਾਨ ਮਿੱਤਰ ਹੈਗੇ ਆ ਬਾਕੀ ਮੁਲਕਾਂ 'ਚ, ਮੈਨੂੰ ਕੀ ਕਹਿੰਦੇ ਆ? ਉਹ ਕਹਿੰਦੇ ਆ ਸਰ ਤੁਹਾਡੇ ਦੇਸ਼ ਵਿੱਚ ਅਗਰ ਇੱਕ MSP ਕਾਨੂੰਨੀ ਅਧਿਕਾਰ ਬਣ ਜਾਂਦਾ ਹੈ ਨਾ, ਤਾਂ ਤੁਸੀਂ ਮੰਨ ਲਓ ਕਿ ਅਸੀਂ ਸਾਰੀ ਦੁਨੀਆ 'ਚ ਕਰਾ ਦੇਵਾਂਗੇ, ਆਪਣੇ ਆਪਣੇ ਮੁਲਕਾਂ 'ਚ ਕਰਾ ਦੇਵਾਂਗੇ।
ਬਹੁਤ ਵੱਡਾ ਸਵਾਲ ਦਵਿੰਦਰ ਜੀ ਤੁਸੀਂ ਲੈ ਕੇ ਆ ਰਹੇ ਹੋ।
ਜੀ
ਦੇਖੋ, ਇਸ ਮਾਮਲੇ ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਡਿਕੇਡ ਤੋਂ ਕਿਸਾਨਾਂ ਨਾਲ ਮੈਂ ਤਾਂ ਕਹਾਂਗਾ ਕਿ ਠੱਗੀ ਵੱਜ ਰਹੀ ਹੈ MSP ਦੇ ਨਾਂ ਦੇ ਉੱਤੇ।
ਜੀ
ਉਹ ਕਿਤੇ ਠੱਗੀ ਸੂਬਿਆਂ ਦੀਆਂ ਸਰਕਾਰਾਂ ਮਾਰਦੀਆਂ, ਕਿਤੇ ਕੇਂਦਰ ਦੀਆਂ ਸਰਕਾਰਾਂ ਮਾਰਦੀਆਂ। ਹੁਣ ਵੀ ਕੇਂਦਰ ਵੱਲੋਂ ਇਹ ਬਾਰ-ਬਾਰ ਇਹ ਕਿਹਾ ਜਾਂਦਾ ਕਿ ਦੇਖੋ ਜੀ, ਅਸੀਂ MSP ਦਿਆਂਗੇ, ਜਾਣੀ ਘੱਟੋ ਘੱਟ ਸਹਾਇਕ ਕੀਮਤ ਫਸਲਾਂ ਦੀ ਦੇਵਾਂਗੇ।
ਤੁਹਾਨੂੰ ਲੱਗਦਾ ਕਿ ਕਿੰਨੀ ਕੁ ਗੰਭੀਰਤਾ, ਕਿੰਨੀ ਕੁ ਸੰਜੀਦਗੀ ਹੈ ਜਦੋਂ ਇਹ ਕੇਂਦਰ ਗੱਲ ਕਰਦਾ? ਜੇ ਹੁਣ ਗੱਲਾਂ ਦੇ ਆਪਾਂ ਜਿਸ ਮਾਮਲੇ ਦੇ ਉੱਤੇ ਕੇਂਦਰ ਤੇ ਕਿਸਾਨਾਂ ਦੀ ਗੱਲਬਾਤ ਵੀ ਟੁੱਟੀ ਹੈ, ਉਹ ਵੀ ਐਮਐਸਪੀ ਦੇ ਵੱਡਾ ਮੁੱਦਾ, ਉਹ ਜਿਸ ਤਰੀਕੇ ਨਾਲ ਉਹਨਾਂ ਨੂੰ ਕਮੇਟੀ ਬਣਾਈ ਗਈ ਹੈ, ਉਹ ਵੀ ਕਹਿੰਦੇ ਸਾਡੇ ਨਾਲ ਵੱਡੀ ਠੱਗੀ ਹੈ।
ਸਰ, ਕਿਸੇ ਨੇ ਬੜਾ ਅੱਛਾ ਅੰਕਲਨ ਕੀਤਾ ਜੀ। ਉਹ ਕਹਿੰਦਾ ਕਿ ਉਹਨਾਂ ਨੇ ਪੈਡੀ ਨੂੰ ਲਿਆ, ਝੋਨੇ ਨੂੰ। ਝੋਨਾ ਜਿਹੜਾ ਹੈਗਾ ਉਹ ਇੰਪੋਰਟੈਂਟ ਕ੍ਰੌਪ ਤਾਂ ਹੈ ਹੀ ਹੈ, ਸਾਡੇ ਦੇਸ਼ ਦੀ ਸਭ ਤੋਂ ਬੜੀ ਇੰਪੋਰਟੈਂਟ ਸਟੇਪਲ ਫੂਡ ਹੈ।
ਜੀ,
ਉਹਨਾਂ ਨੇ ਉਹਦਾ ਦੇਖਿਆ ਹੈ ਕਿ 1975 ਦੇ ਆਸ-ਪਾਸ ਜਿਹੜਾ Commission for Agriculture Cost and Prices ਦਾ ਜਿਹੜਾ ਡਾਟਾ ਸੀਗਾ, ਉਹਨਾਂ 2022-23 ਦੇ ਨਾਲ ਨਾਲ ਉਸ ਪੀਰੀਅਡ ਨੂੰ ਸਾਰੇ ਨੂੰ ਸਟੱਡੀ ਕੀਤਾ। ਉਹ ਆਪਣੇ ਆਪ ਮੰਨ ਰਹੇ ਹੈਗੇ ਕਿ ਬਈ ਉਹਦੇ ਵਿੱਚ ਸਿਵਾਏ ਜਿੱਥੇ ਐਮਐਸਪੀ ਮਿਲਦਾ ਸੀਗਾ, ਪੰਜਾਬ, ਹਰਿਆਣਾ ਜਾਂ ਕੋਈ ਇੱਕ ਦੋ ਹੋਰ ਜਿਹੜੇ ਪੋਰਸ਼ਨ ਰਹਿ ਗਏ ਹਿੰਦੁਸਤਾਨ ਦੇ, ਉਹਨਾਂ ਨੂੰ ਫਾਇਦਾ ਹੋਇਆ। ਬਾਕੀ ਤਾਂ ਉਹ ਕਹਿੰਦੇ ਕਿ ਉਹ ਨੁਕਸਾਨ ਦੇ ਆਸ-ਪਾਸ ਹੀ ਘੁੰਮ ਰਹੇ ਸੀਗੇ ਕਿਸਾਨ ਸਾਰੇ। ਅੱਛਾ, ਕਿੰਨਾ ਹੁੰਦਾ ਹੈ ਫਾਇਦਾ, ਇਹ ਵੀ ਤੁਹਾਨੂੰ ਦੱਸ ਦੇਵਾਂ ਕਿ ਸਾਰੇ ਦੇਸ਼ ਵਿੱਚ ਇੱਕ ਟਾਈਮ ਯਾਦ ਹੈ ਤੁਹਾਨੂੰ, ਅਸੀਂ ਕਹਿੰਦੇ ਸੀਗੇ ਕਿ 6% ਸਿਰਫ ਕਿਸਾਨਾਂ ਨੂੰ ਐਮਐਸਪੀ ਮਿਲਦਾ ਸੀਗਾ। ਹੁਣ ਉਹ ਫਿਗਰ ਵੱਧ ਕੇ 14% ਹੋ ਗਈ ਹੈ। ਇਹਦਾ ਮਤਲਬ ਹੈ ਕਿ 86% ਲੋਕ ਜਿਹੜੇ ਹੈਗੇ ਆ, ਉਹ ਬਾਜ਼ਾਰ ਤੇ ਡਿਪੈਂਡੈਂਟ ਹੈ ਕਿ ਬਾਹਰ ਹੈਗੇ ਆ।
ਅਜੇ ਵੀ ਬਾਹਰ ਹੈ।
ਔਰ ਇਸੇ ਕਰਕੇ ਜਿਹੜਾ ਕਿਸਾਨ ਮੰਗ ਰਹੇ ਹੈ, ਠੀਕ ਮੰਗ ਰਹੇ ਹੈਗੇ ਆ ਕਿ ਕਾਨੂੰਨੀ ਅਧਿਕਾਰ ਬਣਾਇਆ ਜਾਏ, ਕਿਉਂਕਿ ਹਰੇਕ ਨੂੰ ਹੱਕ ਹੈ ਆਪਣੇ ਇੱਕ ਇੱਕ ਗਾਰੰਟੀਡ ਇਨਕਮ ਦਾ। ਹੁਣ ਦੇਖੋ, ਤੁਸੀਂ ਵੀ ਕਿਤੇ ਜਿੱਥੇ ਹੋ ਜਾਂ ਦੂਜੇ ਜਿਹੜੇ ਸਾਨੂੰ ਦੇਖ ਰਹੇ ਉਹ ਵੀ ਕਿਤੇ ਹੈਗੇ ਜਾਂ ਮੈਂ ਹੈਗਾ।
ਤੁਸੀਂ ਹਮੇਸ਼ਾ ਦਵਿੰਦਰ ਜੀ ਇਹ ਕਹਿੰਦੇ ਹੁੰਦੇ ਹੋ ਕਿ ਮਿਨੀਮਮ ਜਿਹੜੀ ਹੈਗੀ ਹੈ ਇਨਕਮ ਤਾਂ ਹੋਣੀ ਚਾਹੀਦੀ ਹੈ ਕਿਸੇ ਕਿਸਾਨ ਦੀ।
ਬਿਲਕੁਲ ਹੋਣੀ ਚਾਹੀਦੀ ਸਰ।
ਇੱਕ ਸਵਾਲ, ਕਿਸਾਨ ਜਥੇਬੰਦੀਆਂ ਲਗਾਤਾਰ ਇਹ ਕਹਿ ਰਹੀਆਂ ਕਿ ਇੱਕ ਤਾਂ ਮਿਨੀਮਮ ਇਨਕਮ ਤੈਅ ਕੀਤੀ ਜਾਵੇ, ਦੂਜਾ ਜਿੱਦਾਂ ਬਾਕੀ ਨੇ ਲਈ ਸੋਸ਼ਲ ਸਿਕਿਉਰਿਟੀ ਦੀ ਤੁਸੀਂ ਗੱਲ ਕਰਦੇ ਹੋ, ਕਿਸਾਨ ਦੀ ਵੀ ਕੋਈ ਸੋਸ਼ਲ ਸਿਕਿਉਰਿਟੀ ਹੋਣੀ ਚਾਹੀਦੀ ਹੈ। ਇਹਨਾਂ ਮੁੱਦਿਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੋ ਚੀਜ਼ਾਂ ਕਰਨ ਵਾਲੀਆਂ ਸਰ, ਬਹੁਤ ਜ਼ਰੂਰੀ ਹੈਗਾ ਜੋ ਤੁਸੀਂ ਕਿਹਾ ਨਾ ਕਿ ਸੋਸ਼ਲ ਸਿਕਿਉਰਿਟੀ ਔਰ ਉਹ ਤੋਂ ਪਹਿਲੇ ਇਨਕਮ। ਪਹਿਲੀ ਗੱਲ ਤਾਂ ਜਿਹੜੀ ਇਨਕਮ, ਮੈਨੂੰ ਯਾਦ ਹੈ ਜਦ ਅੰਦੋਲਨ ਸ਼ੁਰੂ ਹੋਇਆ ਸੀਗਾ, ਉਹਦੇ 2 ਮਹੀਨੇ ਬਾਅਦ ਮੈਂ ਜਦ ਪਹਿਲੀ ਵਾਰੀ ਕਿਹਾ ਕਿ ਬਈ ਕਿਸਾਨਾਂ ਨੂੰ ਤਿੰਨ ਲਾਜ਼ ਹੀ ਚਾਹੀਦੇ, ਚੌਥਾ ਲਾਅ ਵੀ ਚਾਹੀਦਾ ਹੈਗਾ, ਤਾਂ ਪੁੱਛਿਆ ਗਿਆ ਮੈਨੂੰ ਕਿ ਚੌਥਾ ਲਾਅ ਕਿਹੜਾ ਹੈਗਾ। ਮੈਂ ਕਿਹਾ ਸੀ ਕਾਨੂੰਨੀ ਅਧਿਕਾਰ ਜਿਹੜਾ ਐਮਐਸਪੀ ਦਾ ਹੈਗਾ, ਉਹ ਸਾਰੀ ਫਸਲਾਂ ਤੇ ਹੋਣਾ ਚਾਹੀਦਾ। ਇਹਦੇ ਉੱਪਰ ਬੜੀ ਡਿਬੇਟ ਵੀ ਹੋਈ। ਫਿਰ ਅਲਟੀਮੇਟਲੀ ਕਿਸਾਨਾਂ ਨੂੰ ਸਮਝ ਆਇਆ, ਉਹਨਾਂ ਨੇ ਵੀ ਅੱਜ ਦੇਖੋ ਸਾਰਾ ਦੇਸ਼ ਅੱਜ ਇੱਕੋ ਚੀਜ਼ ਤੇ ਖੜਾ ਹੈ ਕਿ ਐਮਐਸਪੀ ਕਾਨੂੰਨੀ ਅਧਿਕਾਰ ਬਣੇ। ਇੱਕ ਗੱਲ ਤਾਂ ਹੋ ਗਈ, ਅੱਛੀ ਗੱਲ ਹੈ ਕਿਸਾਨਾਂ ਨੂੰ ਸਮਝ ਆ ਗਿਆ, ਉਹ ਇਸ ਗੱਲ ਨੂੰ ਹੁਣ ਆਪਣੀ ਆਵਾਜ਼ ਨੂੰ ਉਠਾ ਰਹੇ ਹੈਗੇ। ਜਿਹੜਾ ਤੁਹਾਡਾ ਦੂਜਾ ਹੈ ਕਿ ਸੋਸ਼ਲ ਸਿਕਿਉਰਿਟੀ ਨੈਟ ਦੀ ਜੋ ਗੱਲ ਕੀਤੀ ਹੈ ਸਰ, ਇਹ ਇਸ ਕਰਕੇ ਜ਼ਰੂਰੀ ਹੈ ਕਿ ਦੇਖੋ ਅਗਰ ਸਭ ਨੂੰ ਵੀ ਐਮਐਸਪੀ ਮਿਲ ਜਾਂਦੀ ਹੈ ਨਾ, ਅਗਰ ਸਰਕਾਰ ਕਾਨੂੰਨ ਲੈ ਆਏ, ਤਾਂ ਵੀ ਮੇਰਾ ਮੰਨਣਾ ਹੈ ਕਿ 40% ਕਿਸਾਨਾਂ ਨੂੰ ਫਾਇਦਾ ਹੋਏਗਾ, 60% ਕਿਸਾਨ ਉਹ ਤੋਂ ਬਾਹਰ ਹੋਣਗੇ। ਕਿਉਂ? ਕਿਉਂਕਿ ਉਹਨਾਂ ਕੋਲ ਸਰਪਲਸ ਹੀ ਨਹੀਂ ਹੈਗਾ ਜਿਹੜਾ ਮਾਰਕੀਟ ਵਿੱਚ ਵੇਚ ਸਕਣ, ਤਾਂ ਹੀ ਹੋਏਗਾ।
ਹਾਂ, ਵੇਚਣਗੇ ਤਾਂ ਤਾਂ ਹੀ ਫਾਇਦਾ ਹੋਏਗਾ ਨਾ ਜੀ।
ਤੇ ਇਸ ਕਰਕੇ ਮੇਰਾ ਮੰਨਣਾ ਕਿ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਨੈਟ ਮਿਲਣੀ ਚਾਹੀਦੀ ਹੈ ਕਿ ਜਿਹੜੀ 6000 ਵਾਲੀ ਸਕੀਮ ਹੈ ਪੀਐਮ ਕਿਸਾਨ, ਇਹਨਾਂ ਨੂੰ ਘੱਟ ਤੋਂ ਘੱਟ ਇਹਨਾਂ ਨੂੰ 15 20 ਹਜ਼ਾਰ ਜਾਂ 18,000 ਕਰਨਾ ਚਾਹੀਦਾ ਇਹਨੂੰ ਪਰ ਮੰਥ। ਔਰ ਪਰ ਮੰਥ ਮੈਨੂੰ ਲੱਗਦਾ ਮੁਸ਼ਕਿਲ ਹੋਏਗਾ, ਪਹਿਲੇ ਤੁਸੀਂ ਸਾਲ ਤੱਕ ਕਰ ਦਿਓ, ਇੱਕ ਸਾਲ ਵਿੱਚ ਕਰ ਦਿਓਗੇ ਤੁਸੀਂ ਅਗਰ 18,000 ਵੀ, ਤਾਂ ਉਹਦੇ ਨਾਲ ਕੀ ਹੋਏਗਾ ਸਰ, ਉਹਨਾਂ ਲੋਕਾਂ ਨੂੰ ਜਿਹੜਾ ਮਾਰਜਨਲ ਫਾਰਮਰ ਹੈਗਾ ਉਹਨੂੰ ਸਪੋਰਟ ਮਿਲੇਗੀ। ਇੱਧਰ ਤਾਂ ਐਮਐਸਪੀ ਕਾਨੂੰਨੀ ਅਧਿਕਾਰ ਬਣਾਤਾ ਔਰ ਉਸ 60% ਨੂੰ ਤਕਰੀਬਨ ਤਕਰੀਬਨ ਹੋਏਗਾ, ਮੈਂ ਨਹੀਂ ਕਹਿੰਦਾ ਐਗਜ਼ੈਕਟਲੀ 60% ਹੋਏਗਾ, ਕਿਉਂਕਿ ਅੱਜ ਜਿਹੜੀ ਲੈਂਡ ਹੋਲਡਿੰਗ ਹੈ 86% ਕੋਲ ਜ਼ਮੀਨ ਜਿਹੜੀ ਹੈ 5 ਏਕੜ ਤੋਂ ਘੱਟ ਹੈ ਕਿਸਾਨਾਂ ਕੋਲ, ਲੇਕਿਨ ਜਿਹੜੇ ਤਕਰੀਬਨ 62% ਕਿਸਾਨ ਹੈਗੇ ਉਹਨਾਂ ਕੋਲ 2 ਏਕੜ ਤੋਂ ਘੱਟ ਜ਼ਮੀਨ ਹੈਗੀ ਹੈ, ਉਹਨਾਂ ਕੋਲ ਵੇਚਣ ਨੂੰ ਕੁਝ ਨਹੀਂ ਹੋਏਗਾ ਵਿਚਾਰਿਆਂ ਨੂੰ।
ਜੀ ਦਵਿੰਦਰ ਜੀ, ਇੱਕ ਅਹਿਮ ਸਵਾਲ ਦੇਖੋ, ਆਪਾਂ ਜੇ ਹੁਣ ਮੌਜੂਦਾ ਸਰਕਾਰ ਦੀ ਗੱਲ ਕਰਦੇ ਹਾਂ, ਕੇਂਦਰ ਦੀ ਮੈਂ ਗੱਲ ਕਰ ਰਿਹਾ, 2014, ਹੁਣ 24 ਦੀਆਂ ਪਾਰਲੀਮੈਂਟ ਇਲੈਕਸ਼ਨ ਆ ਰਹੀਆਂ, 2014 ਤੋਂ ਲੈ ਕੇ 24 ਤੱਕ, ਕਿਉਂਕਿ ਸਾਡੇ ਕੋਲੇ ਤੁਹਾਡੇ ਨਾਲੋਂ ਵੱਡਾ ਕੋਈ ਖੇਤੀ ਮਾਮਲਿਆਂ ਦਾ ਮਾਹਰ, ਕਿਸਾਨਾਂ ਦਾ ਹਮਦਰਦ ਜੇ ਕੋਈ ਆਉਂਦਾ ਹੈ ਤਾਂ ਸ਼ਬਦ ਨਹੀਂ ਜਿੰਨਾ ਬਾਰੇ ਮੈਂ ਗੱਲ ਕਹਿ ਸਕਾਂ।
ਜੀ ਜੀ ਹੂੰ ਜੀ।
2014 ਤੋਂ ਲੈ ਕੇ 24 ਤੱਕ ਜਿਹੜੀ ਇੱਕੋ ਸਰਕਾਰ ਜਿਹੜੀ ਚੱਲਦੀ ਆ ਰਹੀ ਹੈ, ਇੱਕੋ ਪਾਰਟੀ, ਸਾਰਾ ਸਿਸਟਮ ਜਿਹੜਾ ਹੈਗਾ, ਕੀ 2014 ਤੋਂ 24 ਤੱਕ ਜਿਹੜਾ ਹੈਗਾ ਕਿਸਾਨਾਂ ਦੀ ਕਿੰਨੀ ਕੁ ਆਮਦਨ ਵਧੀ ਹੋਏਗੀ, ਕਿੰਨਾ ਕੁ ਉਹਨਾਂ ਨੂੰ ਫਾਇਦਾ ਹੋਇਆ? ਕੋਈ ਸਰਕਾਰ ਦੀ ਨੀਤੀ ਲੱਗਦੀ ਹੈ ਇਹੋ ਜਿਹੀ?
ਦੇਖੋ, ਇਹ ਤਾਂ ਗੱਲਾਂ ਬਹੁਤ ਵਾਰੀ ਹੋ ਚੁੱਕੀਆਂ ਹੈਗੀਆਂ ਕਿ ਕਿੰਨਾ ਨੁਕਸਾਨ ਹੋਇਆ, ਕਿੰਨਾ ਫਾਇਦਾ ਹੋਇਆ ਹੈ ਨਾ। ਇਹ ਤੋਂ ਤੁਸੀਂ ਸਵਾਲ ਪੁੱਛਿਆ, ਬੜਾ ਇੰਪੋਰਟੈਂਟ ਹੈਗਾ ਔਰ ਇੱਕ ਬਹੁਤ ਜਗ੍ਹਾ ਪੁੱਛਿਆ ਵੀ ਜਾਂਦਾ ਕਿ ਬਈ 10 ਸਾਲਾਂ ਵਿੱਚ ਕੀ ਹੋਇਆ ਹੈਗਾ। ਹਾਂਜੀ, ਇੱਕ ਗੱਲ। ਲੇਕਿਨ ਦੂਸਰੀ ਗੱਲ ਹੈ ਕਿ ਹੁਣ ਮੈਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ, ਕਿਉਂਕਿ OECD study ਹਨੇ, ਔਰ ਹਾਲਾਂਕਿ ਮੈਂ ਉਹਨੂੰ ਕੰਜ਼ਰਵੇਟਿਵ ਮੰਨਦਾ ਹੈਗਾ, ਉਹ ਸਟੱਡੀ ਖੁਦ ਹੀ ਮੰਨ ਰਹੀ ਹੈਗੀ ਕਿ 2022 ਤੱਕ ਹਿੰਦੁਸਤਾਨ ਦੇ ਕਿਸਾਨਾਂ ਨੂੰ ਨੁਕਸਾਨ ਹੀ ਹੋ ਰਿਹਾ ਹੈ ਔਰ 2022 'ਚ ਤਾਂ 14 ਲੱਖ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਤੇ ਇਹ ਤੋਂ ਜ਼ਿਆਦਾ ਸਾਨੂੰ ਹੁਣ ਕੀ ਐਵੀਡੈਂਸ ਚਾਹੀਦਾ ਹੈਗਾ ਕਿ ਬਈ ਚਾਹੇ ਇਹ ਸਰਕਾਰ ਹੋਏ, ਚਾਹੇ ਪਿਛਲੀਆਂ ਸਰਕਾਰਾਂ ਹੋਣ, ਅਸੀਂ ਕਿਸਾਨਾਂ ਨੂੰ ਇਗਨੋਰ ਕੀਤਾ ਹੈਗਾ। ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਕਿਸਾਨ ਇੱਕ ਐਸਾ ਤਬਕਾ ਹੈ ਜਿਹਨੂੰ ਜਿੰਨੀ ਜਲਦੀ ਪਿੰਡਾਂ ਚੋਂ ਕੱਢ ਕੇ ਅਸੀਂ ਸ਼ਹਿਰਾਂ ਵਿੱਚ ਲੈ ਕੇ ਆਈਏ ਤਾਂ ਸਾਡੀ ਇਕਨੋਮਿਕ ਗਰੋਥ ਹੋਏਗੀ। ਇਹ ਸਾਡੇ ਬੜੇ ਬੜੇ ਮਾਹਰ ਵੀ ਜਿਹੜੇ ਹੈ ਇਕਨੋਮਿਕਸ ਦੇ ਹੈਗੇ, ਉਹ ਇਸ ਗੱਲ ਨੂੰ ਸਸਟੇਨ ਕਰਦੇ ਜਾਂ ਮੇਨਟੇਨ ਕਰਦੇ ਆ, ਪਰ ਮੇਰਾ ਮੰਨਣਾ ਹੈ ਕਿ ਉਹ ਗਲਤ ਹੈਗੇ ਆ। I think time ਆ ਗਿਆ ਹੁਣ ਸਾਰੀ ਦੁਨੀਆ ਨੂੰ ਸਮਝਣਾ ਹੈਗਾ ਕਿ ਉਹ ਮਾਰਕੀਟ ਰਿਫਾਰਮ ਜਿਹਨੂੰ ਅਸੀਂ ਲੈ ਕੇ ਆਏ ਸੀਗੇ, ਉਹ ਫੇਲ ਹੋ ਚੁੱਕੇ ਹੈ। ਹੁਣ ਸਾਨੂੰ ਇੱਕ ਮਾਰਕੀਟ ਤੋਂ ਇਲਾਵਾ ਅੱਗੇ ਸੋਚ ਕੇ ਕਿ ਅਸੀਂ ਕੀ ਕਰ ਸਕਦੇ ਹਾਂ ਕਿ ਕਿਸਾਨ ਨੂੰ ਵੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀਗੇ ਨਾ, ਇੱਕ ਗਾਰੰਟੀਡ ਇਨਕਮ ਮਿਲੇ। ਉਹਦਾ ਕੀ ਵਿਚਾਰੇ ਨੇ ਦੇਖੋ ਨਾ ਮਿਹਨਤ ਕੀਤੀ 3 ਮਹੀਨੇ, ਅਗਰ ਤੁਸੀਂ ਜ਼ਿਆਦਾ ਫਸਲ ਲੰਬੀ ਨਾ ਲਓ, 3 ਮਹੀਨੇ ਦਾ ਪੀਰੀਅਡ ਲੈ ਲਓ, ਉਹਨੇ ਟਮਾਟਰ ਲਗਾਏ, ਆਲੂ ਲਗਾਏ, ਵਿਚਾਰੇ ਨੇ ਜੀ ਜਾਨ ਮਿਹਨਤ ਕੀਤੀ, ਜਦ ਮੰਡੀ 'ਚ ਲੈ ਕੇ ਆਇਆ ਤਾਂ ਪ੍ਰਾਈਸਿਸ ਕ੍ਰੈਸ਼ ਹੋ ਗਏ, ਉਹਨੂੰ ਸੜਕਾਂ ਤੇ ਸੁੱਟਣੇ ਪਏ।
ਜੀ
ਇਹ ਜਿਹੜਾ ਫਾਰਮ ਟੂ ਫਲੌਪ ਪ੍ਰੋਗਰਾਮ ਚੱਲ ਰਿਹਾ ਹੈਗਾ, ਇਹਦੀ ਵੀ ਤੇ ਕੋਈ ਗੱਲ ਕਰੇ। ਸਾਰੀ ਦੁਨੀਆ 'ਚ ਗੱਲ ਹੁੰਦੀ ਹੈ ਫਾਰਮ ਟੂ ਪਲੇਟ ਦੀ ਗੱਲ ਹੁੰਦੀ ਹੈ। ਮੈਂ ਕਹਿੰਦਾ ਨਹੀਂ, ਫਾਰਮ ਟੂ ਪਲੇਟ ਦੀ ਗੱਲ ਨਹੀਂ ਕਰਨੀ ਹੈ, ਫਾਰਮ ਟੂ ਫਲੌਪ ਦੀ ਗੱਲ ਕਰੋ, ਜਿਹੜਾ ਕਿਸਾਨ ਅੱਜ ਦੁਖੀ ਹੈ। ਜੇ ਫਿਲੀਪੀਨਸ ਵੀ ਕਿਸਾਨ ਸਭ ਤੋਂ ਲੋਐਸਟ ਤਬਕੇ ਤੇ ਹੈਗਾ, ਅਮਰੀਕਾ 'ਚ ਵੀ ਉਹ ਅਗਰ ਸਬਸਿਡੀ ਨਾ ਮਿਲੇ ਤਾਂ ਵੀ ਉਹ ਲੋਐਸਟ ਤਬਕੇ ਤੇ ਹੈਗਾ, ਫਿਰ ਦੁਨੀਆ ਵਾਸਤੇ ਇੱਕ ਮੈਸੇਜ ਕਲੀਅਰ ਹੈ ਕਿ ਨਹੀਂ?
ਜੀ ਦਵਿੰਦਰ ਜੀ, ਤੁਸੀਂ ਗੱਲ ਕੀਤੀ ਹੈ ਕਿ ਕਿਸਾਨ ਜਿਹੜਾ ਹੈਗਾ ਕਈ ਵਾਰ ਮਜਬੂਰੀ 'ਚ ਆਪਣੀਆਂ ਸਬਜ਼ੀਆਂ ਸੜਕਾਂ ਤੇ, ਮੈਂ ਕਈ ਵਾਰੀ ਦੇਖਦਾ ਬੀਇੰਗ ਅ ਜਰਨਲਿਸਟ ਕਿ ਈਵਨ ਦੁੱਧ ਤੱਕ ਸੜਕਾਂ ਤੇ ਵਹਾਇਆ ਜਾਂਦਾ ਹੈ।
ਬਿਲਕੁਲ
ਕੀ ਲੱਗਦਾ ਕਿਧਰੇ ਸਿਸਟਮ 'ਚ ਇਹ ਵੀ ਬਹੁਤ ਵੱਡਾ ਇੱਕ ਗੈਪ ਹੈਗਾ ਕਿ ਕਿਸਾਨ ਜੋ ਪ੍ਰੋਡਿਊਸ ਪੈਦਾ ਕਰਦਾ ਹੈ, ਅੱਗੇ ਮੰਡੀ ਤੱਕ ਜਾਂਦੀ ਹੈ ਤੇ ਰਸਤੇ ਜਿਹੜੀ ਵਿਚੋਲਗਿਰੀ ਹੈ ਉਹ ਬਹੁਤ ਵੱਡਾ ਇੱਕ ਗੈਪ ਹੈ, ਕਿ ਉਹ ਗੈਪ ਲੁੱਟ ਖਸੁੱਟ ਦਾ ਸਾਧਨ ਬਣ ਚੁੱਕਾ ਹੈ?
ਸਰ, ਉਹ ਤਾਂ ਬਣ ਚੁੱਕਾ ਹੈ। ਇਹ ਤਾਂ ਸਭ ਨੂੰ ਦਿਖ ਰਿਹਾ ਹੈਗਾ ਕਿ ਉਹ ਮਾਰਕੀਟਸ ਫੇਲ ਕਰ ਗਈਆਂ। ਮੈਂ ਤਾਂ ਹੀ ਕਹਿ ਰਿਹਾ ਉਹ ਜਿਹੜਾ ਬਾਜ਼ਾਰ ਜਿਹਨੂੰ ਅਸੀਂ ਸਮਝਦੇ ਹੈਗੇ ਆ, ਉਹ ਨਹੀਂ ਕੰਮ ਕਰ ਰਿਹਾ ਹੈਗਾ। ਉਹਨੇ ਐਗਰੀਕਲਚਰ ਨੂੰ ਅਗਰ ਡੈਲੀਬਰੇਟਲੀ ਇੰਪੋਵਰਿਸ਼ ਰੱਖਿਆ ਹੈ ਤਾਂ ਇਸ ਬਾਜ਼ਾਰ ਨੇ ਰੱਖਿਆ ਹੈ, ਔਰ ਉਹ ਵੀ ਸੋਚੀ ਸਮਝੀ ਰਣਨੀਤੀ ਦੇ ਨਾਲ, ਇਕਨੋਮਿਕ ਡਿਜ਼ਾਈਨ ਦੇ ਹਿੱਸੇ।
ਜੀ
ਲੇਕਿਨ ਦੂਸਰੀ ਗੱਲ ਸਰ, ਤੁਸੀਂ ਕਿਹਾ ਸੀਗਾ ਕਿ ਜਿਹੜੇ ਸਸਤੇ ਆਪਣੇ ਹੋਣਗੇ ਨਾ, ਜਿਹੜੇ ਸਟੈਪਸ ਲੈਣੇ ਹੈਗੇ ਸਿਕਿਉਰਿਟੀ ਵਾਲੇ। ਹੁਣ ਦੇਖੋ ਨਾ, ਸਰਕਾਰੀ ਮੁਲਾਜ਼ਮ ਨੂੰ ਜਿਹੜੀ ਇਹ ਪੈਨਸ਼ਨਾਂ ਮਿਲਦੀਆਂ ਹੈਗੀਆਂ, ਹਾਂਜੀ, ਉਹ ਮੈਨੂੰ ਸਮਝ ਨਹੀਂ ਆਉਂਦਾ ਕਿ ਉਹ ਪੈਨਸ਼ਨਾਂ ਕਿਉਂ ਇੰਨੀ ਵਧਾਈ ਜਾਂਦੀਆਂ ਹੈਗੀਆਂ, ਜਦ ਕਿ ਆਮ ਕਿਸਾਨ ਨੂੰ ਤਾਂ ਤੁਸੀਂ 2000 3000 ਰੁਪਏ ਵੀ ਨਹੀਂ ਦੇ ਸਕਦੇ। ਤੇ ਇਹ ਕਿਆ ਗੱਲ ਹੈ? ਇਹਦੀ ਰੈਸ਼ਨਲਾਈਜੇਸ਼ਨ ਕਦ ਹੋਏਗੀ?
ਮੈਂ ਰੈਸ਼ਨਲਾਈਜ਼ ਕਿਉਂਕਿ ਤਾਂ ਕਹਿੰਦਾ ਸਰ, ਦੁੱਖ ਹੁੰਦਾ ਮੈਨੂੰ ਜਦ ਮੈਂ ਗੋਲਫ ਕਲੱਬ ਜਾਂਦਾ ਹੈ, ਤੁਸੀਂ ਵੀ ਜਾਂਦੇ ਹੋ, ਉਹ ਦੇਖੋ ਕਿ ਤੁਸੀਂ 80-90% ਜਿਹੜੇ ਖੇਡ ਰਹੇ ਹੁੰਦੇ ਰਿਟਾਇਰਡ ਆਰਮੀ ਵਾਲੇ ਹੁੰਦੇ, ਰਿਟਾਇਰਡ ਬਿਊਰੋਕਰੈਟਸ ਹੁੰਦੇ। ਕਿਉਂ? ਇਹਨਾਂ ਨੂੰ ਪੈਨਸ਼ਨਾਂ ਖੂਬ ਮਿਲਦੀਆਂ ਹੈਗੀਆਂ, ਉਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ। ਜੇ ਕਿਸਾਨ ਨੂੰ ਵੀ ਮਿਲੇ, ਕਿਸਾਨ ਨੂੰ ਥੋੜਾ ਹਿੱਸਾ ਮਿਲਣਾ ਚਾਹੀਦਾ ਨਾ।
ਕਿਸਾਨ ਨਹੀਂ ਕਦੇ ਕਿਸੇ ਨੇ ਦੇਖਿਆ ਹੋਣਾ। ਦਵਿੰਦਰ ਜੀ, ਕਿ ਅਹਿਮ ਅਹਿਮ ਸਵਾਲ ਸਮੇਂ ਦੇ ਲਿਹਾਜ਼ ਨਾਲ, ਦੇਖੋ ਜਿਹੜੇ ਕਿਸਾਨਾਂ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀਆਂ ਕਿਸਾਨ ਜਥੇਬੰਦੀਆਂ, ਤੁਸੀਂ ਕਹਿੰਦੇ ਕਿ ਸਾਡਾ ਦੇਸ਼, ਪੰਜਾਬ ਦੇਸ਼ ਦੀ ਗੱਲ ਕਰ ਲਈਏ, ਇੱਕ ਰਾਹ ਦਿਖਾਉਂਦਾ ਦੁਨੀਆ ਭਰ ਦੇ ਕਿਸਾਨਾਂ ਲਈ, ਕਿਸਾਨ ਜਥੇਬੰਦੀਆਂ ਲਈ।
ਜੀ।
ਪਰ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਕਾਮਯਾਬ ਕਿਉਂ ਨਹੀਂ ਹੋ ਰਹੀਆਂ? ਅੰਦੋਲਨ ਕਰਦੀਆਂ, ਕੋਈ ਕਹਿੰਦੇ ਜੀ ਅਸੀਂ ਇਸ ਤਰੀਕ ਨੂੰ ਕਰਨਾ, ਦੂਜਾ ਕਹਿੰਦਾ ਇਸ ਤਰੀਕ ਨੂੰ ਕਰਨਾ, ਤੀਜਾ ਇਸ ਤਰੀਕ ਨੂੰ। ਕੀ ਇਹ ਜਿਹੜੀ ਇਹਨਾਂ ਦੀ ਕੋਈ ਇਕਜੁੱਟਤਾ ਨਹੀਂ ਹੋ ਸਕਦੀ? ਕਿਉਂਕਿ ਜਦ ਤੱਕ ਲੱਗਦਾ ਹੈ ਲੋਕਾਂ ਨੂੰ ਕਿ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਤਦ ਤੱਕ ਲੜਾਈ ਤਾਂ ਲੜ ਰਹੇ ਆ, ਪਰ ਉਹਦੇ ਨਤੀਜੇ ਨਹੀਂ ਸਾਹਮਣੇ ਆ ਰਹੇ ਜਿਸ ਤਰ੍ਹਾਂ ਹੋਣੇ ਚਾਹੀਦੇ।
ਨਹੀਂ ਆਉਣਗੇ ਸਰ, ਜਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਵੰਡ ਪਿਆ ਹੋਇਆ ਹੈਗਾ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੁਣ ਕਨਕਲੂਸਿਵ ਉਤੇ ਡਿਸੀਜਨ ਮੇਕਿੰਗ ਤੇ ਪਹੁੰਚ ਜਾਣਗੇ, ਉਸ ਲੈਵਲ ਤੱਕ ਪਹੁੰਚਣਗੇ। ਮੈਂ ਇਸ ਕਰਕੇ ਕਹਿ ਰਿਹਾ ਕਿ ਵੀ ਤੁਸੀਂ ਬਿਲਕੁਲ ਠੀਕ ਕਿਹਾ, ਕੋਈ ਕਹਿੰਦਾ ਜੀ ਮੈਂ ਪਾਣੀ ਤੇ ਹੁਣ ਜਾਵਾਂਗਾ, ਹਾਂਜੀ, ਕੋਈ ਕਹਿੰਦਾ ਮੈਂ MSP ਤੇ ਜਾਵਾਂਗਾ, ਕੋਈ ਕਹਿੰਦਾ ਜੀ ਅਸੀਂ ਇੰਨੀ ਤਰੀਕ ਨੂੰ ਕੂਚ ਕਰ ਰਹੇ ਹਾਂ, ਕੋਈ ਕਹਿੰਦਾ ਚੰਡੀਗੜ੍ਹ ਅਸੀਂ ਆਪਣਾ ਉਹ ਧਰਨਾ ਲਗਾਵਾਂਗੇ। ਮੈਨੂੰ ਲੱਗਦਾ ਕਿ ਇਹ ਜਿਹੜਾ ਬਟਵਾਰਾ ਹੋ ਚੁੱਕਾ ਹੈਗਾ ਸੋਚ ਵਿੱਚ ਵੀ ਔਰ ਆਪਣੇ ਲੀਡਰਸ਼ਿਪ ਦੇ ਵਿੱਚ ਵੀ, ਉਹ ਇੱਕ ਬਹੁਤ ਬੜਾ ਫੈਕਟਰ ਹੋਏਗਾ ਜਿਹੜੇ ਕਿਸਾਨ ਨੂੰ ਜਿਹੜੇ ਆਪਣੇ ਹੱਕ ਜਾਂ ਅਧਿਕਾਰ ਵਾਸਤੇ ਲੜਨ ਵਾਸਤੇ ਜਿਹੜਾ ਉਹ ਕਾਮਯਾਬ ਨਹੀਂ ਕਰੇਗਾ। ਮੈਨੂੰ ਲੱਗਦਾ ਇੱਕ ਗੱਲ ਤਾਂ ਇਹ ਹੈਗੀ, ਜਦ ਅਮਰੀਕਾ 'ਚ, ਜਦ ਜਰਮਨੀ 'ਚ, ਜਦ ਫਰਾਂਸ ਵਿੱਚ ਪ੍ਰੋਟੈਸਟ ਕਰ ਰਹੇ ਕਿਸਾਨ ਸਾਰੇ ਇਕਜੁੱਟ ਹੋ ਕੇ, ਤਾਂ ਮੈਨੂੰ ਨਹੀਂ ਸਮਝ ਆਉਂਦਾ ਕਿ ਹਿੰਦੁਸਤਾਨ ਦੇ ਕਿਸਾਨ ਇਕੱਠੇ ਹੋ ਕੇ ਕਿਉਂ ਨਹੀਂ ਕਰ ਸਕਦੇ। ਇਹ ਇੱਕੋ ਹੀ ਪ੍ਰੋਬਲਮ ਹੈ ਇਹਨਾਂ ਨੂੰ, ਸ਼ਾਇਦ ਬਹੁਤ ਸਾਰਿਆਂ ਨੂੰ ਲੱਗਿਆ ਹੋਏਗਾ ਕਿ ਵੀ ਅੰਦੋਲਨ ਵਿੱਚ ਨਾ ਕਈਆਂ ਦੇ ਕੱਦ ਵਧ ਗਏ, ਕਈ ਕਿਸਾਨ ਨੇਤਾ ਦੇ ਕੱਦ ਵਧ ਗਏ, ਪਰ ਇਹ ਨਾ ਭੁੱਲੋ ਇਹੀ ਸਮਾਜ ਹੈਗਾ, ਉਹ ਕੱਦ ਥੱਲੇ ਵੀ ਕਰ ਦਿੰਦਾ ਹੈ। ਇਸ ਲੀਡਰਸ਼ਿਪ ਨੂੰ ਸਮਝਣਾ ਚਾਹੀਦਾ ਹੈਗਾ, ਇਹ ਨਾ ਸੋਚਣ ਕਿ ਅਸੀਂ ਹੁਣ ਬਹੁਤ ਬੜੇ ਹੋ ਗਏ ਹਾਂ। ਮੈਨੂੰ ਲੱਗਦਾ ਕਿ ਸਭ ਨੂੰ ਆਪਣੇ ਈਗੋਜ਼ ਜਾਂ ਆਪਣੇ ਗਲਤੀਆਂ ਨੂੰ ਸਭ ਨੂੰ ਹਟ ਕਰਕੇ ਇੱਕ ਕੋਨੇ 'ਚ ਰੱਖ ਕੇ I think they need to get together, ਤਾਂ ਹੀ ਉਹਨਾਂ ਦੀ ਆਵਾਜ਼ ਬੁਲੰਦ ਹੋਏਗੀ।
ਆਖਰੀ ਸਵਾਲ, ਸਾਡੇ ਕੋਲੇ ਦਵਿੰਦਰ ਸ਼ਰਮਾ ਹੈ। ਅਸੀਂ ਦਵਿੰਦਰ ਸ਼ਰਮਾ ਦਾ ਸੁਨੇਹਾ ਚਾਹੁੰਦੇ ਹਾਂ ਕਿ ਜੇ ਕਿਸਾਨ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਨਾ ਚਾਹੁੰਦੇ ਆ ਤਾਂ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਸਿੰਪਲ ਹੈ ਜੀ ਕਿ ਤੁਸੀਂ ਇੱਕ ਚੀਜ਼ ਤੇ ਕਲੀਅਰ ਹੋ ਜਾਓ ਕਿ ਸਾਰੀ ਚੀਜ਼ਾਂ ਤੁਸੀਂ ਜੋ ਵੀ ਬਾਕੀ ਲੋਕਲ ਤੁਹਾਡੇ ਇਸ਼ੂਜ਼ ਹੋਣਗੇ, ਰੀਜਨਲ ਇਸ਼ੂਜ਼ ਹੋਣਗੇ, ਕੋਈ ਪਾਣੀ ਦਾ ਕਹੇਗਾ ਤਾਂ ਕੋਈ ਆਪਣੇ ਇਨਪੁਟਸ ਦੀ ਗੱਲ ਕਰਦਾ, ਇਹ ਸਾਰੀ ਗੱਲਾਂ ਹੋਣਗੀਆਂ, ਲੇਕਿਨ eventually everything boils down to economics. ਹਰੇਕ ਦੀ ਜੋ ਚਾਹ ਹੁੰਦੀ ਹੈ, ਮੈਂ MBA ਕਰ ਲਵਾਂ ਜਾਂ ਮੈਂ IIT ਕਰਕੇ ਆਵਾਂ ਜਾਂ ਮੈਂ ਕਿਸੇ ਯੂਨੀਵਰਸਿਟੀ ਤੋਂ ਪੜ੍ਹ ਕੇ ਆਵਾਂ, ਮੇਰੀ ਚਾਹ ਹੁੰਦੀ ਕਿ ਮੈਨੂੰ ਅੱਛਾ ਪੈਕੇਜ ਮਿਲੇ। ਇਹੀ ਕਿਸਾਨ ਦੀ ਵੀ ਚਾਹ ਹੈਗੀ ਹੈ ਕਿ ਉਹਨੂੰ ਅੱਛਾ ਪੈਕੇਜ ਮਿਲੇ।
ਜੀ
ਉਸ ਪੈਕੇਜ ਵਾਸਤੇ by way of guaranteed price ਕਿਸਾਨਾਂ ਨੂੰ ਖੜੇ ਹੋਣਾ ਹੈਗਾ, ਹੋਰ ਤੁਹਾਡੇ ਕੋਲ ਕੋਈ ਚਾਰਾ ਨਹੀਂ ਹੈ। ਅਗਰ ਐਗਰੀਕਲਚਰ ਸਰਵਾਈਵ ਕਰੇਗਾ ਤਾਂ ਹੀ ਸਰਵਾਈਵ ਕਰੇਗਾ ਜਦ ਉਹਦੀ ਇਕਨੋਮਿਕ ਹਾਲਤ ਜਿਹੜੀ ਹੈਗੀ ਆ, ਇਕਨੋਮਿਕ ਵਾਇਬਿਲਿਟੀ ਜਿਹੜੀ ਹੈਗੀ ਹੈ, ਉਹ ਜਿਹੜੀ ਹੈਗੀ ਪ੍ਰੋਫਿਟੇਬਲ ਦੇ ਲੈਵਲ ਤੇ ਆ ਜਾਏ, ਜਿਸ ਤਰ੍ਹਾਂ ਕਿ ਬਾਕੀ ਸਮਾਜ ਦੇ ਬਾਕੀ ਸੈਕਸ਼ਨਸ ਦੇ ਨਾਲ ਹੈਗੀ ਹੈ।
ਦਵਿੰਦਰ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਦਵਿੰਦਰ ਸ਼ਰਮਾ, ਜਿਨ੍ਹਾਂ ਨੇ ਕੌਮੀ ਤੇ ਕੌਮਾਂਤਰੀ ਪੱਧਰ ਤੇ ਕਿਸਾਨਾਂ ਨੂੰ ਦਿੱਤਾ ਸੁਨੇਹਾ ਕਿ ਇਕਜੁੱਟਤਾ ਹੀ ਇਸ ਮਸਲੇ ਦਾ ਹੱਲ ਹੈ, ਨਹੀਂ ਤਾਂ ਬਾਰ-ਬਾਰ ਉੱਠਦੇ ਰਹੋਗੇ ਤੇ ਡਿੱਗਦੇ ਰਹੋਗੇ। ਤੁਹਾਡੇ ਸਾਰਿਆਂ ਵੱਲੋਂ ਜਿੱਥੇ ਆਪਾਂ ਸ਼ਰਮਾ ਜੀ ਦੇ ਧੰਨਵਾਦੀ ਹਾਂ, ਉੱਥੇ ਤੁਹਾਡੇ ਲਈ ਵੀ ਸੁਨੇਹਾ। ਇੰਝ ਹੀ ਅਗਲੇ ਹਫਤੇ ਆਪਾਂ ਕਿਸੇ ਹੋਰ ਅਹਿਮ ਹਸਤੀ ਨਾਲ ਕਰਾਂਗੇ ਮੁਲਾਕਾਤ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।